ਹਰਜਿੰਦਰ ਨਾਮ ਇਹਨਾਂ ਦਿਨਾਂ 'ਚ ਕਾਫੀ ਜ਼ਿਆਦਾ ਚਰਚਾ 'ਚ ਹੈ, ਕਿਉਂਕਿ ਇਹ ਪੰਜਾਬੀ ਨੌਜਵਾਨ ਹੈ, ਅਮਰੀਕਾ 'ਚ ਰਹਿੰਦਾ ਸੀ, ਉੱਥੇ ਟਰੱਕ ਇਹ ਚਲਾਉਂਦਾ ਸੀ। 12 ਅਗਸਤ ਦਾ ਉਹ ਦਿਨ ਜਦੋਂ ਕਿ ਫਲੋਰੀਡਾ 'ਚ ਇਹ ਟਰੱਕ ਚਲਾ ਰਿਹਾ ਸੀ, ਇਸ ਦੌਰਾਨ ਹੀ ਇਸਨੇ ਜਦੋਂ ਯੂ ਟਰਨ ਕੱਟਿਆ ਤੇ ਉਦੋਂ ਇੱਕ ਕਾਰ ਆਈ ਤੇ ਕਾਰ ਇਸ ਦੇ ਟਰੱਕ 'ਚ ਜਾ ਕੇ ਵੱਜੀ, ਜਿਸ ਕਰਕੇ ਤਿੰਨ ਲੋਕਾਂ ਦੀ, ਅਮਰੀਕਨ ਸਿਟੀਜ਼ਨਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਨੂੰ ਉੱਥੇ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਇਹ ਚਰਚਾਵਾਂ ਨੇ ਕਿ ਹਰਜਿੰਦਰ ਸਿੰਘ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਨੂੰ 45 ਸਾਲ ਤੋਂ ਵੱਧ ਦੀ ਸਜ਼ਾ ਵੀ ਹੋ ਸਕਦੀ ਹੈ। ਤੇ ਇਸ ਸਭ ਦੇ ਲਈ ਜੋ ਵੱਖ-ਵੱਖ ਥਾਵਾਂ ਤੇ ਨੌਜਵਾਨ ਨੇ, ਖਾਸ ਕਰ ਪੰਜਾਬੀ ਲੋਕ, ਹਰਜਿੰਦਰ ਦੇ ਲਈ ਇੱਕ ਮੁਹਿੰਮ ਚਲਾ ਰਹੇ ਨੇ। ਆਨਲਾਈਨ ਪਟੀਸ਼ਨ ਜੋ ਹੈ ਲੋਕਾਂ ਦੇ ਵੱਲੋਂ ਸਾਈਨ ਕੀਤੀ ਜਾ ਰਹੀ ਹੈ। ਅੱਜ ਅਸੀਂ ਇਸੀ ਮੁੱਦੇ ਤੇ ਗੱਲਬਾਤ ਕਰਾਂਗੇ। USA 'ਚ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਦੇ ਲਈ ਕੈਂਪੇਨ ਲਗਾਤਾਰ ਜਾਰੀ ਹੈ। ਹਰਜਿੰਦਰ ਸਿੰਘ ਦੇ ਲਈ ਚੱਲ ਰਹੀ ਹੈ ਆਨਲਾਈਨ ਦਸਤਖਤ ਮੁਹਿੰਮ। ਹੁਣ ਤੱਕ 26 ਲੱਖ ਤੋਂ ਵੱਧ ਲੋਕਾਂ ਨੇ ਪਟੀਸ਼ਨ ਸਾਈਨ ਕਰ ਦਿੱਤੀ ਹੈ। change.org site ਤੇ ਇਹ ਮੁਹਿੰਮ ਚਲਾਈ ਜਾ ਰਹੀ ਹੈ। ਹਰਜਿੰਦਰ ਤੋਂ 12 ਅਗਸਤ ਨੂੰ ਫਲੋਰੀਡਾ 'ਚ ਇਹ ਵੱਡਾ ਹਾਦਸਾ ਹੋਇਆ ਸੀ। ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਅਮਰੀਕਾ ਨੇ ਪ੍ਰਵਾਸੀ ਟਰੱਕ ਡਰਾਈਵਰਾਂ ਦੇ ਵੀਜ਼ੇ ਵੀ ਬੰਦ ਕਰ ਦਿੱਤੇ ਨੇ, ਰੱਦ ਕਰ ਦਿੱਤੇ ਨੇ। ਜ਼ਿਕਰ ਖਾਸ ਹੈ ਕਿ ਹਰਜਿੰਦਰ ਸਿੰਘ ਦੇ ਦੋਸ਼ੀ ਕਰਾਰ ਹੋਣ ਤੇ ਉਸ ਨੂੰ 45 ਸਾਲ ਦੀ ਜੇਲ੍ਹ ਹੋ ਸਕਦੀ ਹੈ। ਇਸੇ ਸਜ਼ਾ ਦੀ ਮਿਆਦ ਨੂੰ ਘਟਾਉਣ ਅਤੇ ਰਹਿਮ ਦੇ ਲਈ ਆਨਲਾਈਨ ਪਟੀਸ਼ਨ ਚਲਾਈ ਜਾ ਰਹੀ ਹੈ। ਤੇ USA 'ਚ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਦੇ ਲਈ ਕੈਂਪੇਨ ਲਗਾਤਾਰ ਜਾਰੀ ਹੈ। ਕਿਸ ਤਰੀਕੇ ਦੇ ਨਾਲ ਇਹ ਆਨਲਾਈਨ ਜੋ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ, ਇਹ ਤੁਹਾਡੇ ਤੱਕ ਵੀ ਪਹੁੰਚ ਰਹੀ ਹੋਣੀ ਹੈ, ਕਿਉਂਕਿ ਸੋਸ਼ਲ ਸਾਈਟਸ ਤੇ ਤੁਹਾਡੇ ਪੇਜ ਤੇ ਇਹ ਰਿਫਲੈਕਟ ਹੋ ਰਹੀ ਹੈ, ਆ ਰਹੀ ਹੈ, ਜੋ ਲੋਕ ਨੇ ਇੱਕ ਦੂਜੇ ਨੂੰ ਭੇਜ ਰਹੇ ਨੇ ਤਾਂ ਜੋ ਇਸ ਆਨਲਾਈਨ ਪਟੀਸ਼ਨ ਨੂੰ ਸਾਈਨ ਕੀਤਾ ਜਾਏ। ਤੇ ਹੁਣ ਤੱਕ ਜੇ ਮੈਂ ਜ਼ਿਕਰ ਕਰਾਂ, ਤਕਰੀਬਨ ਤਕਰੀਬਨ 26.5 ਲੱਖ ਲੋਕਾਂ ਦੇ ਵੱਲੋਂ ਇਹ ਜੋ ਪਟੀਸ਼ਨ ਹੈ ਆਨਲਾਈਨ ਸਾਈਨ ਕੀਤੀ ਜਾ ਚੁੱਕੀ ਹੈ। ਜਿੰਨੇ ਵੀ ਵੱਧ ਲੋਕ ਸਾਈਨ ਕਰਨਗੇ, ਇਹ ਚਰਚਾਵਾਂ ਨੇ, ਖਬਰਾਂ ਨੇ ਕਿ ਜੋ ਹਰਜਿੰਦਰ ਦੀ ਸਜ਼ਾ ਹੈ ਉਸ ਦੀ ਮਿਆਦ ਘੱਟ ਹੋਏਗੀ, ਕਿਉਂਕਿ 12 ਅਗਸਤ ਨੂੰ ਇਹ ਪੂਰਾ ਹਾਦਸਾ ਹੋਇਆ ਸੀ। ਇੱਕ ਵੀਡੀਓ ਐਕਸਟ੍ਰੀਮ ਲੈਫਟ ਤੇ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਉੱਥੇ ਦੇ ਟਰੱਕਸ ਦੇ ਅੰਦਰ ਕੈਮਰਾਜ਼ ਲੱਗੇ ਹੁੰਦੇ ਨੇ। ਹਰਜਿੰਦਰ ਨੇ ਯੂ ਟਰਨ ਕੱਟਿਆ। ਜਦੋਂ ਯੂ ਟਰਨ ਇਸਨੇ ਕੱਟਿਆ ਤੇ ਇੱਕ ਕਾਰ ਜੋ ਤਸਵੀਰਾਂ 'ਚ ਕੈਪਚਰ ਹੋਈ ਹੈ, ਤਾਂ ਇਹ ਕਾਰ ਆ ਰਹੀ ਸੀ, ਇਸ ਦੇ ਬੈਕ ਸਾਈਡ ਤੇ ਟਰੱਕ ਦੇ ਆ ਕੇ ਵੱਜਦੀ ਹੈ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਕਰਕੇ ਹਰਜਿੰਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਇਹ ਚਰਚਾਵਾਂ ਨੇ ਕਿ ਇਹ ਜੇ ਦੋਸ਼ ਸਾਬਿਤ ਹੋ ਜਾਂਦੇ ਨੇ, ਜੇ ਪੂਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਹੈ, ਤੇ ਹਰਜਿੰਦਰ ਨੂੰ 45 ਸਾਲ ਤੱਕ ਦੀ ਸਜ਼ਾ ਦਿੱਤੀ ਜਾਏਗੀ। ਤੇ ਇਸੇ ਲਈ ਹਰਜਿੰਦਰ ਦੇ ਲਈ ਆਨਲਾਈਨ ਪਟੀਸ਼ਨ ਚਲਾਈ ਜਾ ਰਹੀ ਹੈ ਤੇ ਆਨਲਾਈਨ ਜੋ ਕੈਂਪੇਨ ਚਲਾਈ ਜਾ ਰਹੀ ਹੈ, ਇਹ ਪਟੀਸ਼ਨ ਹੈ, ਇਹ ਫਾਰਮ ਹੈ, ਇਹ ਜੋ ਹੈ ਇਹ ਭੇਜਿਆ ਜਾ ਰਿਹਾ ਵੱਖ-ਵੱਖ ਸੋਸ਼ਲ ਸਾਈਟਸ ਤੇ, ਤੁਹਾਡੇ ਤੱਕ ਵੀ ਪਹੁੰਚ ਰਹੀ ਹੋਣਾ ਹੈ। ਤੇ ਕਿਸ ਤਰੀਕੇ ਨਾਲ free petition plea for fair sentencing, means ਕਿ ਫੇਅਰ ਸੈਂਟੈਂਸ ਹੋਏ, ਜੋ ਸਜ਼ਾ ਹਰਜਿੰਦਰ ਨੂੰ ਮਿਲੇ ਉਹ ਬਿਲਕੁਲ ਹੀ ਫੇਅਰ ਹੋਏ, ਕਿਉਂਕਿ ਇਹੋ ਜਿਹੀ ਚਰਚਾਵਾਂ ਨੇ ਕਿ ਹਰਜਿੰਦਰ ਨੂੰ ਜੋ ਉਸਨੇ ਕੀਤਾ ਹੈ, ਐਕਸੀਡੈਂਟ ਹੋਇਆ, ਤਿੰਨ ਲੋਕਾਂ ਦੀ ਮੌਤ ਹੋਈ ਹੈ, ਕਿ ਉਸ ਨੂੰ 45 ਸਾਲ ਤੱਕ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਇਸ ਕਰਕੇ ਜੋ ਸਜ਼ਾ ਦੀ ਮਿਆਦ ਘੱਟ ਹੋਏ ਤੇ ਉਸ ਲਈ ਇਹ ਆਨਲਾਈਨ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ। Free petition plea for fair sentencing। ਇਹ ਤੁਹਾਡੇ ਤੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ, ਫੇਸਬੁੱਕ ਤੇ ਜਾਂ ਫਿਰ ਹੋਰ WhatsApp ਤੇ ਵੱਖ-ਵੱਖ ਲੋਕ ਇੱਕ ਦੂਸਰੇ ਨੂੰ ਭੇਜ ਰਹੇ ਨੇ ਤਾਂ ਜੋ ਵੱਖ-ਵੱਖ ਜੋ ਲੋਕ ਨੇ ਉਹ ਇਸ ਪਟੀਸ਼ਨ ਨੂੰ ਸਾਈਨ ਕਰਨ। ਤੇ ਲਾਈਵ ਤੁਹਾਨੂੰ ਪਟੀਸ਼ਨ ਵਿਖਾ ਰਹੇ ਹਾਂ, ਹੁਣ ਤੱਕ ਕਿੰਨੇ ਲੋਕਾਂ ਦੇ ਵੱਲੋਂ ਇਸ ਪਟੀਸ਼ਨ ਸਾਈਨ ਕੀਤੀ ਜਾ ਚੁੱਕੀ ਹੈ। 26,47,537 ਲੋਕਾਂ ਨੇ ਹੁਣ ਤੱਕ ਇਹ ਪਟੀਸ਼ਨ ਸਾਈਨ ਕਰ ਲਈ ਹੈ, ਕਿਉਂਕਿ ਲੋਕ ਇਹੀ ਗੁਹਾਰ ਲਗਾ ਰਹੇ ਨੇ, ਇੱਕ ਦੂਸਰੇ ਨੂੰ ਦਰਖਾਸਤ ਕਰ ਰਹੇ ਨੇ ਕਿ ਇਸ ਪਟੀਸ਼ਨ ਨੂੰ ਸਾਈਨ ਕੀਤਾ ਜਾਏ, ਜੋ ਸੈਂਟੈਂਸ ਮਿਲੇਗਾ ਹਰਜਿੰਦਰ ਨੂੰ ਉਸ ਦੀ ਮਿਆਦ ਘਟਾਈ ਜਾ ਸਕੇ। ਤੇ ਸਾਈਨ ਦਿਸ ਪਟੀਸ਼ਨ, ਇਸ 'ਚ ਫਰਸਟ ਨੇਮ ਹੈ ਉਹ ਲਿਖਣਾ ਹੋਏਗਾ, ਲਾਸਟ ਨੇਮ ਤੁਹਾਡਾ ਸਰਨੇਮ ਕੀ ਹੈ ਉਹ ਲਿਖਣਾ ਹੋਏਗਾ, ਤੁਹਾਡਾ ਈਮੇਲ ਐਡਰੈਸ ਕੀ ਹੈ ਉਹ ਵੀ ਇਸ ਤੇ ਭਰਨਾ ਹੋਏਗਾ ਤੇ ਉਸ ਤੋਂ ਬਾਅਦ ਇਸ ਸਾਈਨ ਪਟੀਸ਼ਨ ਨੂੰ ਸਾਈਨ ਕਰਕੇ ਤੁਸੀਂ ਭੇਜ ਸਕਦੇ ਹੋ। ਯਾਨੀ ਕਿ ਤੁਸੀਂ ਵੀ ਜੋ ਹਰਜਿੰਦਰ ਸਿੰਘ ਦੇ ਲਈ ਇਹ ਮੁਹਿੰਮ ਚਲਾਈ ਜਾ ਰਹੀ ਹੈ ਉਸ ਦਾ ਤੁਸੀਂ ਹਿੱਸਾ ਬਣ ਸਕਦੇ ਹੋ ਇਸ ਪਟੀਸ਼ਨ ਨੂੰ ਸਾਈਨ ਕਰਕੇ। ਫ੍ਰੀ ਪਟੀਸ਼ਨ ਹੈ, ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗੇਗਾ, ਪਰ ਪਲੀ ਫਾਰ ਫੇਅਰ ਸੈਂਟੈਂਸ ਹੈ, ਕਿਉਂਕਿ ਹਰਜਿੰਦਰ ਨੂੰ ਇੱਕ ਫੇਅਰ ਸੈਂਟੈਂਸ ਮਿਲੇ। ਦੱਸ ਦੇ ਕਿ ਸਾਈਨ ਦਿਸ ਪਟੀਸ਼ਨ ਆਨਲਾਈਨ ਹੁਣ ਤੱਕ ਇਹ ਲਾਈਵ ਤੁਹਾਨੂੰ ਵਿਖਾ ਰਹੇ ਕਿ ਹੁਣ ਤੱਕ ਕਿੰਨੇ ਲੋਕਾਂ ਦੇ ਵੱਲੋਂ ਇਹ ਜੋ ਪਟੀਸ਼ਨ ਹੈ ਸਾਈਨ ਕਰ ਲਈ ਗਈ ਹੈ। 26,47,537 ਲੋਕਾਂ ਨੇ ਹੁਣ ਤੱਕ ਇਹ ਪਟੀਸ਼ਨ ਸਾਈਨ ਕਰ ਲਈ ਹੈ। ਫਰਸਟ ਨੇਮ ਭਰਨਾ ਹੈ ਤੁਸੀਂ, ਲਾਸਟ ਨੇਮ ਭਰਨਾ ਹੈ, ਈਮੇਲ ਕੀ ਹੈ ਤੁਹਾਡਾ ਇਸ ਤੇ ਭਰੋਗੇ ਤੁਸੀਂ ਤੇ ਉਸ ਤੋਂ ਬਾਅਦ ਸਾਈਨ ਇਹ ਜੋ ਪਟੀਸ਼ਨ ਹੈ ਤੁਹਾਡੇ ਵੱਲੋਂ ਕਰ ਲਈ ਗਈ ਹੈ। ਹਰਜਿੰਦਰ ਕਿਉਂਕਿ ਇਹ ਗ੍ਰਿਫਤਾਰ ਹੈ, ਪੁਲਿਸ ਦੀ ਗਿਰਫਤ 'ਚ ਹੈ ਤੇ ਹੁਣ ਇਹ ਚਰਚਾਵਾਂ ਨੇ ਕਿ ਇਸ ਨੂੰ 45 ਸਾਲ ਦੀ ਸਜ਼ਾ ਹੋਏਗੀ। ਇਸ ਕਰਕੇ ਲਈ ਇਹ ਮੁਹਿੰਮ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹ ਜੋ ਪਟੀਸ਼ਨ ਆਨਲਾਈਨ ਚਲਾਈ ਜਾ ਰਹੀ ਹੈ, ਮੁਹਿੰਮ ਚਲਾਈ ਜਾ ਰਹੀ ਹੈ, ਇਸ ਕੇਸ ਤੇ ਕਿੰਨਾ ਕੁ ਵੱਡਾ ਅਸਰ ਜੋ ਹੈ ਇਹ ਪਾ ਸਕਦੀ ਹੈ। ਕੀ ਇਹੋ ਜਿਹੀਆਂ ਪਟੀਸ਼ਨਸ ਦਾ ਇਹਨਾਂ ਕੇਸਿਸ ਤੇ ਕੋਈ ਅਸਰ ਪੈਂਦਾ ਹੈ, ਅਦਾਲਤਾਂ ਤੇ ਇਸ ਦਾ ਕੋਈ ਅਸਰ ਪੈਂਦਾ ਹੈ, ਇਹ ਵੀ ਅਸੀਂ ਚਰਚਾ ਕਰਾਂਗੇ, ਜਾਣਨ ਦੀ ਐਕਸਪਰਟਸ ਤੋਂ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਇਹਨਾਂ ਪਟੀਸ਼ਨਸ ਦਾ ਯੂਜ਼ ਹੁੰਦਾ ਹੈ, ਕਿਉਂਕਿ USA 'ਚ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰਸ ਲਈ ਕੈਂਪੇਨ ਲਗਾਤਾਰ ਜਾਰੀ ਹੈ। ਇਹ ਪਟੀਸ਼ਨ ਤੁਸੀਂ ਦੇਖ ਪਾ ਰਹੇ ਹੋ, free petition plea for fair sentencing, ਤੇ 26,47,537 ਲੋਕਾਂ ਨੇ ਹੁਣ ਤੱਕ ਸਾਈਨ ਕਰ ਦਿੱਤੀ ਹੈ। ਤੇ ਤੁਸੀਂ ਵੀ ਇਸ ਮੁਹਿੰਮ ਦੇ ਨਾਲ ਜੁੜ ਸਕਦੇ ਹੋ, ਆਪਣਾ first name, last name, email address ਤੇ ਉਸ ਨੂੰ ਸਾਈਨ ਕਰਕੇ ਭੇਜਿਆ ਜਾ ਸਕਦਾ ਹੈ। ਇਹ ਵੀਡੀਓ ਉਸ ਦਿਨ ਦੀ ਹੈ, 12 ਅਗਸਤ ਦੀ ਹੈ, ਜਦੋਂ ਕਿ ਹਰਜਿੰਦਰ ਟਰੱਕ ਚਲਾ ਰਿਹਾ ਸੀ। ਉਸ ਦੌਰਾਨ ਹੀ ਇਸਨੇ ਰੋਂਗ ਕੱਟ ਲਿਆ ਤੇ ਇੱਕ ਕਾਰ ਆ ਕੇ ਇਸ ਟਰਾਲੇ ਤੇ ਵੱਜਦੀ ਹੈ ਤੇ ਤਿੰਨ ਲੋਕਾਂ ਦੀ ਇਸ ਪੂਰੇ ਹਾਦਸੇ 'ਚ ਮੌਤ ਹੋ ਜਾਂਦੀ ਹੈ। ਤਸਵੀਰਾਂ ਪੁਲਿਸ ਦੀ ਗਿਰਫਤ 'ਚ ਹੈ, ਜਿਸ ਤੋਂ ਬਾਅਦ ਹੁਣ ਇਹ ਕੈਂਪੇਨ ਜੋ ਹੈ ਉਹ ਹਰਜਿੰਦਰ ਦੇ ਲਈ ਚਲਾਈ ਜਾ ਰਹੀ ਹੈ।
ਹਰਜਿੰਦਰ ਸਿੰਘ ਜੀ, ਆਪਣਾ ਪੂਰਾ ਨਾਂ ਦੱਸਿਓ ਜੀ ਇਹਨਾਂ ਨੂੰ।
ਮੇਰਾ ਨਾਮ Harjinder Singh.
My name is Harjinder Singh.
Okay, thank you, sir. You have been arrested on two separate warrants, sir.
ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
The first arrest warrant is for three counts of vehicular homicide.
ਪਹਿਲਾ ਜਿਹੜਾ ਹੈ ਨਾ, ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
The second arrest warrant is for three counts of manslaughter.
ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ।
Delta North, Delta North, second show B, Delta.
Both arrest warrant affidavits were previously reviewed by a judge.
ਤੇ ਦੋਵਾਂ ਵਾਰੰਟਾਂ ਵਾਸਤੇ ਜਦੋਂ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ 'ਚ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਨੇ ਦੇਖ ਲਿਆ ਸਾਰੇ ਉਹ।
Those judges each found probable cause at that time for each of the six charges.
ਤੇ ਸਾਡੇ ਨਾਲ ਐਡਵੋਕੇਟ ਸੁਨੀਲ ਮੱਲਣ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਹਰਜਿੰਦਰ ਕੇਸ ਤੁਹਾਨੂੰ ਬਾਖੂਬੀ ਪਤਾ ਹੋਣਾ ਹੈ। ਇਹ ਜੋ ਪਟੀਸ਼ਨ ਮੁਹਿੰਮ ਚਲਾਈ ਜਾ ਰਹੀ ਹੈ, ਇਸ ਦਾ ਕੀ ਫਾਇਦਾ ਹੈ ਸਰ? ਡਿਟੇਲਸ ਤੁਹਾਡੇ ਤੋਂ ਜਾਨਣਾ ਚਾਹਾਂਗੇ।
ਜਿਹੜੀ ਆਪਾਂ ਆਨਲਾਈਨ ਪਟੀਸ਼ਨ ਚਲਾ ਰਹੇ ਹਾਂ, ਜਿਹਦੇ 26,47,000 ਤੁਸੀਂ ਦੱਸ ਰਹੇ ਹੋ ਕਿ ਸਾਈਨ ਹੋਏ ਨੇ, ਦੇਖੋ ਇਸ ਪਟੀਸ਼ਨ ਦਾ ਫਾਇਦਾ ਉਦੋਂ ਸ਼ੁਰੂ ਹੋਣਾ ਹੈ ਜਦੋਂ ਇਸ ਪਟੀਸ਼ਨ ਨੂੰ ਰੀਪ੍ਰਜ਼ੈਂਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਏਗਾ।
ਹੂੰ ਹੂੰ ਹੂੰ
ਇਸ ਹਰਜਿੰਦਰ ਵਾਲੇ ਕੇਸ 'ਚ ਜਿੱਥੇ ਵੀ ਇਹਦਾ ਕੇਸ ਚੱਲ ਰਿਹਾ, ਉਸ ਕੋਰਟ ਨੂੰ ਦਿੱਤਾ ਜਾਏਗਾ। ਪਲੱਸ ਇਹਦੀ ਦੂਜੀ representation honourable governor of the state, ਉਸ ਸਟੇਟ ਦੇ ਜਿਹੜੇ ਗਵਰਨਰ ਹੋਣਗੇ, ਜਦੋਂ ਤੁਸੀਂ ਉਹਨਾਂ ਨੂੰ ਦਿਓਗੇ, ਉਹਦੇ ਵਿੱਚ ਆਪਣੀ ਪ੍ਰੇਅਰ ਪਾਓਗੇ ਕਿ ਇਹਦੇ ਵਿੱਚ ਅਸੀਂ ਸੈਂਟੈਂਸ ਘਟਾਉਣਾ ਚਾਹੁੰਦੇ ਹਾਂ, ਫੇਅਰ ਦੇ ਨਾਲ ਨਾਲ ਸੈਂਟੈਂਸ ਘਟਾਉਣ ਦੀ ਗੱਲ ਕਰੀਏ, ਪੈਨਲਟੀ ਘਟਾਉਣ ਦੀ ਗੱਲ ਕਰੀਏ ਔਰ ਅਗਲੇ ਕਿਸੇ ਰੀਫਾਰਮੇਸ਼ਨ ਵਾਸਤੇ ਜੋ ਵੀ ਅਸੀਂ ਕਹਿਣਾ ਚਾਹੁੰਦੇ ਹਾਂ।
ਹੂੰ ਹੂੰ
ਜਦੋਂ ਅਸੀਂ ਇਹਨੂੰ ਲੀਗਲ ਤੌਰ ਤੇ ਰਿਪਰੈਜ਼ੈਂਟ ਕਰਾਂਗੇ ਇੰਡੀਵਿਜੂਅਲੀ ਜਾਂ ਇੱਕ ਸੁਸਾਇਟੀ ਦੇ ਥਰੂ ਜਾਂ ਕਿਸੇ ਟਰਸਟ ਦੇ ਥਰੂ, NGO ਦੇ ਥਰੂ, ਤਾਂ ਇਹਨਾਂ ਚੀਜ਼ਾਂ ਦੇ ਇਫੈਕਟ ਆਉਣਗੇ ਬਿਫੋਰ ਦੀ ਕੋਰਟ, ਨਹੀਂ ਤਾਂ ਇਹਨਾਂ ਦੇ ਇਫੈਕਟ ਜਨਰਲੀ ਨਹੀਂ ਆਉਂਦੇ ਜੀ।
ਹੂੰ
ਸੋ ਇਹ ਜਿਹੜੀ ਪਟੀਸ਼ਨ ਹੈ ਦੋ ਕਈ ਤਰ੍ਹਾਂ ਦੇ ਕੰਮ ਕਰਦੀ। ਜਦੋਂ ਪਹਿਲਾ ਕੰਮ ਹੈ ਪਬਲਿਕ ਅਵੇਅਰਨੈਸ ਕ੍ਰੀਏਟ ਕਰਦੀ ਹੈ ਤੇ ਪਬਲਿਕ ਦੀ ਸਪੋਰਟ ਕ੍ਰੀਏਟ ਕਰਦੀ ਹੈ।
ਹੂੰ
ਸੋ ਪੋਲੀਟੀਕਲ ਪਾਰਟੀਆਂ ਦੇ ਅੱਗੇ ਵੀ ਇਹ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਲਟੀਮੇਟਲੀ ਉਹਨਾਂ ਨੇ ਵੋਟ ਸਾਡੇ ਵਰਗਿਆਂ ਕੋਲੋਂ ਲੈਣੀ ਹੈ, ਜਿਹੜੇ ਵੀ ਉੱਥੋਂ ਦੇ ਸਿਟੀਜ਼ਨ ਹੋਣਗੇ, ਜਿਹੜੇ ਵੋਟ ਪਾਉਣ ਦਾ ਅਧਿਕਾਰ ਰੱਖਦੇ ਆ।
ਹੂੰ
ਸੋ ਇੱਕ ਵੱਡੀ ਕਮਿਊਨਿਟੀ ਇਸ ਵੇਲੇ ਅਮਰੀਕਾ 'ਚ ਆਪਣਾ ਯੋਗਦਾਨ ਨਿਭਾ ਰਹੀ ਹੈ, ਟੈਕਸ ਪੇ ਕਰ ਰਹੀ ਹੈ ਤੇ ਬਹੁਤ ਕੁਝ ਮਤਲਬ ਸਪੋਰਟ ਉਸ ਕੰਟਰੀ ਨੂੰ ਹੈਗੀ ਹੈ। ਜਿਹੜੇ ਵੀ ਕੰਟਰੀ ਵਿੱਚ ਜਿਹੜਾ ਵੀ ਸਿਟੀਜ਼ਨ ਰਹਿੰਦਾ, ਆਫਟਰ ਆਲ ਟੈਕਸ ਦਿੰਦਾ, ਬਾਕੀ ਚੀਜ਼ਾਂ ਕਰਦਾ। ਸੋ ਇਹ ਚੀਜ਼ ਜਿਹੜੀ ਸਾਡੀ ਪਟੀਸ਼ਨ ਜਾਏਗੀ, ਉਹਨਾਂ ਅਥਾਰਟੀਜ਼ ਦੇ ਲਈ ਡੈਫੀਨੇਟਲੀ ਇੱਕ ਪ੍ਰੈਸ਼ਰ ਦਾ ਕੰਮ ਕਰੇਗੀ। ਜਿਹੜੀ ਪੋਲੀਟੀਕਲ ਪਾਰਟੀਆਂ, ਉਹਨਾਂ ਦੇ ਉੱਤੇ ਇੱਕ ਪ੍ਰੈਸ਼ਰ ਦਾ ਕੰਮ ਕਰੇਗੀ। ਪਤਾ ਲੱਗੇਗਾ ਕਿ ਸਟਰੈਂਥ ਕਿੰਨੀ ਹੈ, ਕਿਹੜੇ ਕਿਹੜੇ ਕੰਟਰੀ ਤੋਂ ਕਿਹੜੇ ਕਿਹੜੇ ਲੋਕ ਜੁੜੇ ਨੇ। It means ਇਹ ਲੋਕ ਸੋਸ਼ਲੀ ਵੀ ਆਪਸ ਵਿੱਚ ਜੁੜੇ ਨੇ ਤੇ they can influence our voting in future. Moreover, ਇਸ ਪਟੀਸ਼ਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਇਸ ਸਾਰੇ ਪ੍ਰਕਿਰਿਆ ਦੇ ਵਿੱਚ ਆਪਾਂ ਇਹਨੂੰ ਗਲਤੀ ਮੰਨ ਸਕਦੇ ਹਾਂ ਕਿ ਉਹਨੇ ਕੀਤੀ ਹੈ, ਉਹਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਜਿੱਥੇ ਯੂ ਟਰਨ ਅਲਾਉਡ ਨਹੀਂ ਸੀ, ਉੱਥੇ ਉਹਨੇ ਯੂ ਟਰਨ ਕੀਤਾ, ਉਹ ਉਹਦੀ ਸਭ ਤੋਂ ਵੱਡੀ ਗਲਤੀ ਹੈ। ਬਟ ਉਹਦਾ ਮਾਈਂਡ ਗਿਲਟੀ ਨਹੀਂ ਸੀ। ਉਹਨੇ ਮਰਡਰ ਕਰਨ ਦੇ ਚੱਕਰ 'ਚ ਉਹਨੇ ਯੂ ਟਰਨ ਨਹੀਂ ਕੀਤਾ। ਉਹਨੇ ਆਪਣੇ 25 ਕਿਲੋਮੀਟਰ ਤੋਂ ਕੋਈ ਯੂ ਟਰਨ ਸੀ, ਉਹਨੂੰ ਬਚਾਉਣ ਦੇ ਚੱਕਰ 'ਚ ਉੱਥੋਂ ਯੂ ਟਰਨ ਮਾਰਿਆ ਤੇ 25 ਕਿਲੋਮੀਟਰ ਬਚਾਉਣ ਦੇ ਚੱਕਰ 'ਚ ਆਪਣੀ ਲਾਈਫ ਪੂਰੀ ਪਲੱਸ ਆਪਣਾ ਜਿਹੜਾ ਪਾਰਟਨਰ ਵਿੱਚ ਬੈਠਾ ਸੀ, ਉਹਦੀ ਲਾਈਫ ਰਿਸਕ ਵਿੱਚ ਪਾਤੀ। ਸੋ ਜੇ ਇਸ ਪਟੀਸ਼ਨ ਨੂੰ ਅਥਾਰਟੀਜ਼ ਅੱਗੇ ਨਹੀਂ ਪੇਸ਼ ਕੀਤਾ ਜਾਏਗਾ, ਆਟੋਮੈਟਿਕਲੀ ਲੀਗਲ ਰੈਮੇਡੀ ਇਹਦੀ ਨਹੀਂ ਮਿਲ ਸਕਦੀ। So you have to be very active and very systematic in a legal way ਵੀ ਇਹਨੂੰ ਤੁਸੀਂ ਲੀਗਲੀ ਰਿਪਰੈਜ਼ੈਂਟ ਕਰੋ before each and every authority, so that ਸਾਰੀਆਂ ਅਥਾਰਟੀਜ਼, ਜੁਡੀਸ਼ੀਅਲ ਸਿਸਟਮ ਉਸ ਕੰਟਰੀ ਦਾ।
ਸਰ, ਇਹੋ ਜਿਹਾ ਵੀ ਕੋਈ ਕੇਸ ਹੈ ਕਿ ਜਿੰਨੀ ਜ਼ਿਆਦਾ ਪਟੀਸ਼ਨ ਨੂੰ ਲੋਕ ਸਾਈਨ ਕਰਨਗੇ, ਉਨਾ ਜ਼ਿਆਦਾ ਇਫੈਕਟ ਅਦਾਲਤ ਤੇ ਹੋਏਗਾ, ਕਿ ਅਦਾਲਤਾਂ ਤੇ ਇਹੋ ਜਿਹੀ ਪਟੀਸ਼ਨ ਦਾ ਇਫੈਕਟ ਹੁੰਦਾ ਹੈ? ਤੁਸੀਂ ਕਿਹਾ ਕਿ ਵੱਡੇ ਪੱਧਰ ਤੇ ਹੁੰਦਾ ਹੈ।
ਡੈਫੀਨੇਟਲੀ, ਜਦੋਂ ਇਹੋ ਜਿਹੀਆਂ ਕੋਈ ਜਨਰਲ ਪਟੀਸ਼ਨਸ ਪੈਂਦੀਆਂ ਨੇ, ਅਦਾਲਤਾਂ ਤੇ, ਅਥਾਰਟੀਆਂ ਤੇ, ਪੋਲੀਟੀਕਲ ਪਾਰਟੀਆਂ ਤੇ ਅਸਰ ਆਉਂਦਾ ਹੈ ਔਰ ਉਹ ਇਸ ਚੀਜ਼ ਨੂੰ ਕੰਸੀਡਰ ਕਰਨ ਲਈ ਮਜਬੂਰ ਵੀ ਹੋ ਜਾਂਦੇ ਨੇ ਕਿ ਜੇ ਅਸੀਂ ਨਹੀਂ ਕੀਤਾ ਤੇ ਬਗਾਵਤ ਹੋ ਸਕਦੀ ਹੈ, ਮਾਸਿਸ ਔਨ ਰੋਡਸ ਆ ਜਾਣਗੇ, ਜਾਂ ਟਰੱਕ ਯੂਨੀਅਨ ਨੇ ਮੰਨ ਲਓ ਸਭ ਨੇ ਐਲਾਨ ਕਰਤਾ ਕਿ ਕੋਈ ਟਰੱਕ ਨਹੀਂ ਚਲਾਏਗਾ ਤੇ ਉੱਥੋਂ ਦੀ ਜਿਹੜੀ ਕਮਰਸ਼ੀਅਲ ਐਕਟੀਵਿਟੀ ਕਹਿ ਲਓ, ਇਕਨੋਮਿਕ ਅਬਿਲਿਟੀ ਕਹਿ ਲਓ ਕੰਟਰੀ ਦੀ, ਉਹ ਸਟੇਕ ਤੇ ਹੋ ਜਾਂਦੀ ਹੈ। ਟਰੱਕਿੰਗ ਬਿਜ਼ਨਸ ਵਿੱਚ ਬੇਸਿਕਲੀ ਸਾਡਾ ਖਾਣਾ ਪੀਣਾ, ਰਾਸ਼ਨ, ਘਰ ਦਾ ਸਮਾਨ 90% ਟਰੱਕਾਂ ਦੇ ਥਰੂ ਹੀ ਇੱਕ ਦੂਜੀ ਸਟੇਟ, ਡਿਸਟ੍ਰਿਕਟ, ਸਿਟੀਆਂ 'ਚ ਜਾਂਦਾ ਹੈ, ਇੱਕ ਦੂਜੇ ਨੂੰ ਅਸੀਂ ਕਮਿਊਨੀਕੇਟ ਕਰਦੇ ਹਾਂ।
ਜੀ, ਲੰਬਾ ਲੰਬਾ ਸਫ਼ਰ ਤੈਅ ਕਰਦੇ ਨੇ ਟਰੱਕਰਸ ਜੋ ਉੱਥੋਂ ਨੇ, ਦੋ ਦੋ ਤਿੰਨ ਤਿੰਨ ਦਿਨ, ਕਦੀ ਕੈਨੇਡਾ, ਕਦੀ ਅਮਰੀਕਾ, ਵੱਖ-ਵੱਖ ਥਾਵਾਂ ਤੇ।
ਅਮਰੀਕਾ ਤੋਂ, ਮਤਲਬ ਅਮਰੀਕਾ ਦੇ ਮਿਆਮੀ ਤੋਂ ਲੈ ਕੇ ਤੇ ਕੈਨੇਡਾ ਟੋਰਾਂਟੋ ਤੱਕ, ਐਡਮਿੰਟਨ ਤੱਕ ਟਰੱਕ ਚੱਲਦੇ ਨੇ, ਸ਼ਿਫਟਾਂ 'ਚ ਚੱਲਦੇ ਨੇ ਔਰ ਲਗਾਤਾਰ ਚੱਲਦੇ ਨੇ, ਦੋ ਦੋ ਤਿੰਨ ਤਿੰਨ ਚਾਰ ਚਾਰ ਡਰਾਈਵਰ ਚੇਂਜ ਹੁੰਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ। ਨੋ ਡਾਊਟ ਉੱਥੇ ਦੇ ਕੰਟਰੀ ਦਾ ਸਿਸਟਮ ਕਾਫੀ ਹੈ। ਹੁਣ ਮੈਂ ਤੁਹਾਨੂੰ ਇੱਕ ਯੂਕੇ ਦੀ ਐਗਜ਼ਾਮਪਲ ਦਿੰਦਾ। ਜਦੋਂ ਇਦਾਂ ਦੀਆਂ ਮਾਸ ਲੈਵਲ ਤੇ ਪਟੀਸ਼ਨ ਸਾਈਨ ਹੁੰਦੀ ਹੈ, ਯੂਕੇ ਦੇ ਵਿੱਚ ਲਾਅ ਹੈ ਕਿ 1 ਲੱਖ ਜੇ ਸਾਈਨ ਹੋ ਜਵੇ ਤੇ ਉਸ ਮੁੱਦੇ ਨੂੰ ਪਾਰਲੀਮੈਂਟ 'ਚ ਡਿਸਕਸ ਕਰਨਾ ਇੰਪੋਰਟੈਂਟ ਹੋ ਜਾਂਦਾ।
ਔਰ ਪਾਰਲੀਮੈਂਟ 'ਚ ਡਿਸਕਸ ਹੁੰਦਾ ਤੇ ਲਾਅ ਬਦਲਣ ਲਈ ਹੁੰਦਾ, ਲਾਅ 'ਚ ਕਿਸੇ ਕਿਸਮ ਦੇ ਬਦਲਾਵ ਲਈ ਹੁੰਦਾ, ਚੰਗੇ ਲਈ ਹੋਵੇ, ਮਾੜੇ ਲਈ ਹੋਵੇ, ਪਰ 1 ਲੱਖ ਬੰਦਾ ਉਸ ਕੰਟਰੀ ਦਾ, ਉਸ ਸਿਟੀ ਦਾ, ਇੱਥੇ ਤੇ 26 ਲੱਖ ਹੋ ਗਿਆ world wide, not only India, not only US। ਤੇ ਉਹ ਚੀਜ਼ਾਂ ਇਨਫਲੂਐਂਸ ਕਰਦੀਆਂ ਨੇ ਤੇ ਉਹ ਇੱਕ ਤਰ੍ਹਾਂ ਦੀ this is symbolic ਕਹਿ ਸਕਦੇ ਹੋ ਪਾਰਟਿਸਿਪੇਸ਼ਨ, ਕਿ ਬਾਕੀ ਜਿੰਨਾ ਬੰਦਿਆਂ ਨੇ ਵੀ ਸਾਈਨ ਕੀਤੀ ਹੈ, ਇੱਕ ਸਿੰਬੋਲਿਕ ਪਾਰਟਿਸਿਪੇਸ਼ਨ ਕੀਤੀ ਹੈ ਕਿ ਡੈਫੀਨੇਟਲੀ ਗਲਤੀ ਹੋਈ, ਬਟ ਇਹਨੂੰ ਪਾਪ ਸਮਝ ਕੇ, ਇਹਨੂੰ ਗੁਨਾਹ ਸਮਝ ਕੇ, ਇਹਨੂੰ ਮਤਲਬ ਦੇਖੋ, ਅਦਰਵਾਈਜ਼ ਦੱਸ ਰਿਹਾ ਕਿ there is a provision of 15 year each homicide। ਦੇਖੋ, ਹੋਮਿਸਾਈਡ ਤੇ ਮਰਡਰ 'ਚ ਇੱਕੋ ਹੀ ਫਰਕ ਹੈ। ਜਿਹੜਾ ਮਰਡਰ ਕੀਤਾ ਜਾਂਦਾ, that is with intention, ਕਿ ਮੈਂ ਤੁਹਾਨੂੰ ਕਤਲ ਕਰਨ ਆਇਆ ਸੀ, ਮੇਰਾ ਗਿਲਟੀ ਮਾਈਂਡ ਸੀ, ਮੈਨਸ ਰੀਆ ਲੀਗਲ ਟਰਮ ਹੈ। ਸੋ ਗਿਲਟੀ ਮਾਈਂਡ ਨਾਲ ਜੇ ਮੈਂ ਤੁਹਾਨੂੰ ਮਰਡਰ ਕਰਨ ਆਇਆ ਸੀ, ਡੈਫੀਨੇਟਲੀ ਉਹ 15 ਸਾਲ ਜਾਂ ਫਾਂਸੀ ਜਾਂ ਮੇਰੀ ਡੈਥ ਹੈ। ਪਰ ਜੇ ਮੇਰਾ ਗਲਤੀ ਨਾਲ ਮੇਰੇ ਕੋਲ ਕੋਈ ਐਸਾ ਐਕਸ਼ਨ ਹੋਇਆ ਜਿਹਦੇ ਕਰਕੇ ਮੌਤ ਹੋਈ, ਉਹ that is culpable homicide, not amounting to murder।
ਜੀ, ਕਿ ਇੰਟੈਂਸ਼ਨ ਨੂੰ ਵੀ ਕੰਸੀਡਰ ਕੀਤਾ ਜਾਏ।
ਜੇ ਲੀਗਲ ਕੋਰਟ ਕਰੇਗੀ, ਕੋਰਟ 100% ਕਰੇਗੀ ਵੀ ਇਹਦਾ ਉਹਨਾਂ ਦਾ ਕੀ ਰਿਲੇਸ਼ਨ ਸੀ, ਔਰ ਕੋਰਟ ਚਾਹੇਗੀ ਤੇ ਜਿਹੜੇ ਵੀ ਵਿਕਟਮ ਪਰਿਵਾਰ ਹੈ, ਮੈਂ ਉਹਦੇ ਬਾਰੇ ਇਹ ਨਹੀਂ ਮਾੜਾ ਸ਼ਬਦ ਨਹੀਂ ਬੋਲਦਾ, ਬਟ ਉਹਨਾਂ ਦਾ ਵੀ ਸਿਨੈਰੀਓ ਵੀ ਉਹ ਪਿੱਛੋਂ 18 ਸੈਕਿੰਡ ਦਾ ਗੈਪ ਸੀ ਉਹਨਾਂ ਕੋਲ, 145 ਦੀ ਸਪੀਡ ਤੇ ਗੱਡੀ ਉਹਨਾਂ ਦੀ ਆ ਰਹੀ ਸੀ, ਉਹਨਾਂ ਨੂੰ ਐਡਾ ਵੱਡਾ ਟਰਾਲਾ ਕਿਉਂ ਨਹੀਂ ਦਿਖਿਆ? ਔਰ ਕਾਫੀ ਦੂਰ ਤੋਂ ਸੜਕ ਸਿੱਧੀ ਹੈ। ਜੇ ਤੁਸੀਂ ਧਿਆਨ ਨਾਲ ਵੇਖੋ, ਮੈਂ ਤੇ ਗੂਗਲ ਅਰਥ ਵਿੱਚ ਜਾ ਕੇ ਸਪੌਟ ਦਾ ਨਕਸ਼ਾ ਦੇਖਣ ਦੀ ਕੋਸ਼ਿਸ਼ ਕੀਤੀ ਹੈ।
ਪੂਰਾ ਫਰੀਵੇ ਹੈ ਜੀ।
ਆ ਫਰੀਵੇ ਤੋਂ ਇਲਾਵਾ ਕੋਈ ਕਰਵ ਨਹੀਂ ਹੈਗੀ। It is a direct road, ਸਿੱਧੀ ਸੜਕ ਜਾਂਦੀ ਵੀ ਐਨ ਬਿਲਕੁਲ 180 ਡਿਗਰੀ ਵਾਲੀ ਰੋਡ ਹੈ, ਕਿਤੋਂ ਟਰਨ ਨਹੀਂ, ਕਿਤੇ ਕੁਛ ਨਹੀਂ, ਕਿ ਬਲਾਈਂਡ ਮੋੜ ਸੀ, ਅਚਾਨਕ ਮੋੜ ਕੱਟਿਆ ਤੇ ਟਰੱਕ 'ਚ ਵੱਜ ਗਏ। ਸੋ ਉਹ ਚੀਜ਼ਾਂ ਵੀ ਕੋਰਟ ਕੰਸੀਡਰ ਕਰ ਸਕਦੀ ਹੈ। ਨੋ ਡਾਊਟ ਵਿਕਟਮ ਪਰਿਵਾਰ ਹੈ। ਮੈਂ ਤੇ ਇਹ ਵੀ ਚਾਹਨਾ ਆਪਣੇ ਪੰਜਾਬੀ ਜਾਂ ਸਾਰੇ ਜਿੰਨੇ ਵੀ ਬੰਦਿਆਂ ਨੇ ਪਟੀਸ਼ਨ ਸਾਈਨ ਕੀਤੀ ਹੈ, ਖਾਸ ਕਰਕੇ US ਵਿੱਚ 1.5 ਤੋਂ 1.5 ਲੱਖ ਤੋਂ ਵੱਧ ਟਰੱਕ ਡਰਾਈਵਰਸ ਨੇ, ਜੇ 100 ਰੁਪਿਆ ਵੀ ਹਰ ਬੰਦਾ ਕੰਟਰੀਬਿਊਟ ਕਰੇ, 1 ਮਿਲੀਅਨ ਇੱਕ ਮਿੰਟ ਚ ਇਕੱਠਾ ਹੁੰਦਾ, 1 million, 10 million, sorry, 100 million। ਤੇ ਜੇ ਆਪਾਂ ਉਸ ਪਰਿਵਾਰ ਦਾ ਮੁਆਵਜ਼ਾ ਥਰੂ ਕੋਰਟ ਵੀ ਅਸੀਂ ਸਾਡੀ ਸੁਸਾਇਟੀ ਨੇ ਇਕੱਠਾ ਕੀਤਾ, ਅਸੀਂ ਮੁਆਵਜ਼ਾ ਕੋਲੋਂ ਦਿੰਨੇ ਆ, ਇੰਸ਼ੋਰੈਂਸ ਕੰਪਨੀ ਤੋਂ ਨਹੀਂ ਲੈਂਦੇ ਕਲੇਮ, ਕਿਉਂਕਿ ਸ਼ਾਇਦ ਇੰਸ਼ੋਰੈਂਸ ਕੰਪਨੀ ਕਲੇਮ ਵੀ ਨਾ ਦੇਵੇ, ਰੋਂਗ ਜਗ੍ਹਾ ਤੋਂ ਯੂ ਟਰਨ ਸੀ, ਤੇ ਇਸ ਬੱਚੇ ਦਾ, ਸਾਡੇ ਵੀਰ ਦਾ ਬਚਾਅ ਡੈਫੀਨੇਟਲੀ ਹੋ ਸਕਦਾ ਹੈ।
ਦੂਸਰਾ ਕੰਮ ਕੀ ਜੇ ਗਵਰਨਮੈਂਟ ਆਫ ਇੰਡੀਆ ਇੰਟਰਵੀਨ ਕਰੇ, ਉਸ ਦੇ ਨਾਲ ਕੋਈ ਹੈਲਪ ਹਰਜਿੰਦਰ ਨੂੰ ਮਿਲ ਸਕਦੀ ਹੈ? ਕਿਉਂਕਿ ਜੇ ਮੈਂ ਗੱਲ ਕਰਾਂ, ਸੀਐਮ ਭਗਵੰਤ ਮਾਨ ਨੇ ਵੀ ਲੈਟਰ ਲਿਖਾ ਹੈ ਕੇਂਦਰ ਸਰਕਾਰ ਨੂੰ, ਅਪੀਲ ਕੀਤੀ ਹੈ ਕਿ ਅਮਰੀਕਨ ਗਵਰਨਮੈਂਟ ਨਾਲ ਗੱਲਬਾਤ ਕੀਤੀ ਜਾਏ।
ਡੈਫੀਨੇਟਲੀ ਅਗਰ ਗਵਰਨਮੈਂਟ ਆਪਣੇ ਲੈਵਲ ਤੇ ਵੀ ਗੱਲ ਕਰਦੀ ਹੈ, ਰਿਪਰੈਜ਼ੈਂਟ ਕਰਦੀ ਹੈ, after all, who is Prime Minister?
ਹੂੰ ਹੂੰ
Prime Minister is basically representative of the society.
ਹੂੰ ਹੂੰ
He is the headman. Basically ਪਹਿਲਾ ਹੈਡਮੈਨ ਤੇ ਰਾਸ਼ਟਰਪਤੀ ਹੈ, that is President of India.
ਹੂੰ
ਠੀਕ ਹੈ, ਆਨਰੇਬਲ ਦ੍ਰੋਪਦੀ ਮੁਰਮੂ ਜੀ ਨੇ, ਤੇ ਪ੍ਰਾਈਮ ਮਿਨਿਸਟਰ ਸਾਡੇ ਮੋਦੀ ਸਾਹਿਬ ਨੇ।
ਹੂੰ
ਪ੍ਰਾਈਮ ਮਿਨਿਸਟਰ ਜਿਹੜਾ ਪਬਲਿਕ ਦਾ ਆਦਮੀ ਹੈ, ਪਬਲਿਕ ਨੂੰ ਰਿਪਰੈਜ਼ੈਂਟ ਕਰ ਰਿਹਾ, ਤੇ ਜੇ ਡੈਫੀਨੇਟਲੀ ਪੀਐਮਓ ਆਫਿਸ ਤੋਂ through Ministry of External Affair ਜਾਂਦੀ ਹੈ ਕੋਈ ਰਿਪਰੈਜ਼ੈਂਟੇਸ਼ਨ, ਉਹਦੇ ਤੇ ਕੰਸੀਡਰ ਹੁੰਦਾ ਹੈ।
ਹੂੰ ਹੂੰ ਹੂੰ
ਮੈਂ ਫਿਰ ਦੱਸ ਚੁੱਕਾ ਤੁਹਾਨੂੰ, ਅਮਰੀਕਾ ਦੇ ਲਾਅ ਮੁਤਾਬਕ ਇੱਕ ਹੋਮੀਸਾਈਡ ਦੀ ਸਜ਼ਾ 15 ਸਾਲ ਹੈ।
ਹੂੰ ਹੂੰ
ਤਿੰਨ ਬੰਦਿਆਂ ਦੀ ਡੈਥ ਹੋਈ ਹੈ ਤੇ 45 ਸਾਲ ਬਣਦੇ ਆ।
ਹੂੰ
ਹੋ ਸਕਦਾ ਕੋਰਟ ਘੱਟ ਦਵੇ, ਕੋਈ ਵੱਡੀ ਗੱਲ ਨਹੀਂ ਕਿ ਕੋਰਟ ਦੇਗੀ ਪੂਰੇ 15 ਸਾਲ ਦੇਗੀ, ਹੋ ਸਕਦਾ ਕੋਰਟ ਘੱਟ ਵੀ ਦੇਵੇ, ਬਟ ਡੈਫੀਨੇਟਲੀ ਅਮਰੀਕਾ ਦੀਆਂ ਕੋਰਟਾਂ ਨੇ ਇਹ ਲੰਬਾ ਪਨਿਸ਼ਮੈਂਟ ਦਿੰਦੀਆਂ, ਲੰਬਾ ਫਾਈਨ ਦਿੰਦੀਆਂ।
ਹੂੰ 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 ਜੀ
ਇਸ ਕਰਕੇ ਇਸ ਪਟੀਸ਼ਨ ਦਾ ਬਹੁਤ ਮਹੱਤਵ ਰਹੇਗਾ, ਬਹੁਤ ਜ਼ਰੂਰੀ ਹੈ।
ਹੂੰ ਹੂੰ
ਇਸ ਪਟੀਸ਼ਨ ਦੇ ਵਿੱਚ ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਮੰਨ ਲਓ ਅਸੀਂ ਉੱਥੋਂ ਦੀ ਕਮਿਊਨਿਟੀ ਵਾਸਤੇ ਕੋਈ ਵੱਡਾ ਕੰਮ ਕਰ ਦਈਏ, ਸਾਰੇ ਜਣੇ ਰਲ ਕੇ 100-100, 200-200 ਰੁਪਏ ਪਾ ਕੇ, ਤੇ ਅਸੀਂ ਹਰਜਿੰਦਰ ਦੇ ਬਚਾਅ ਵਿੱਚ ਜੇ ਅਸੀਂ ਉਹ ਸ਼ੋਅ ਕਰੀਏ ਕਿ ਅਸੀਂ ਇਹ ਕਮਿਊਨਿਟੀ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ, ਉਸ ਗਰਾਊਂਡ ਤੇ ਵੀ ਹਰਜਿੰਦਰ ਨੂੰ।
ਹੂੰ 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 ਜੀ ਸੁਨੀਲ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ, ਮੈਂ ਤੁਹਾਡੇ ਕੋਲ ਆਵਾਂਗੀ। ਸਾਡੇ ਨਾਲ ਦਰਸ਼ਕ ਜੁੜੇ ਹੋਏ ਨੇ ਮਨਜਿੰਦਰ ਸਿੰਘ ਅੰਮ੍ਰਿਤਸਰ ਤੋਂ। ਮਨਜਿੰਦਰ ਜੀ, ਤੁਸੀਂ ਇਸ ਪੂਰੇ ਇਨਸੀਡੈਂਟ ਨੂੰ ਕਿਵੇਂ ਵੇਖਦੇ ਹੋ? ਕੀ ਤੁਸੀਂ ਵੀ ਪਟੀਸ਼ਨ ਫਾਈਲ ਕੀਤੀ ਹੈ ਹਰਜਿੰਦਰ ਦੀ? ਜੀ ਮਨਜਿੰਦਰ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ ਮਨਜਿੰਦਰ? ਚਲੋ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਤੋਂ ਰਾਬਤਾ ਕਾਇਮ ਹੋ ਸਕੇ। ਸੁਨੀਲ ਜੀ, ਇੱਕ ਜੋ ਵੀਡੀਓ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੈ, ਉਸ 'ਚ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਦੋਂ ਇਹ ਪੂਰਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਇਨਸੀਡੈਂਟ ਹੋਇਆ, ਤੇ ਜੋ ਹਰਜਿੰਦਰ ਸੀ, ਹੀ ਵਾਸ ਐਕਸਪ੍ਰੈਸ਼ਨਲੈਸ।
ਪਾਰਡਨ, ਦੁਬਾਰਾ ਬੋਲਿਓ ਜੀ, ਸੁਣਿਆ ਨਹੀਂ।
ਜਦੋਂ ਪੂਰਾ ਇਨਸੀਡੈਂਟ ਹੋਇਆ, ਕਿਉਂਕਿ ਉੱਥੇ ਟਰੱਕਸ ਦੇ ਅੰਦਰ ਕੈਮਰਾਜ਼ ਲੱਗੇ ਹੁੰਦੇ ਨੇ, ਹੈਨਾ, ਕਿਉਂਕਿ ਕਾਫੀ ਕਾਫੀ ਦਿਨ ਉਹਨਾਂ ਨੇ ਸੈਰ ਕਰਨੀ ਹੁੰਦੀ ਹੈ, ਜੋ ਟਰੱਕਿੰਗ ਕੰਪਨੀਆਂ ਨੇ ਇਸ ਤਰੀਕੇ ਦੇ ਨਾਲ ਡਰਾਈਵਰਸ ਦੇ ਉੱਪਰ ਪੂਰਾ ਮੋਨੀਟਰਿੰਗ ਕਰਦੀਆਂ ਨੇ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਹੈ ਹਰਜਿੰਦਰ, ਉਹੀ ਐਕਸੀਡੈਂਟ ਵਾਲੀ ਵੀਡੀਓ, ਕਿ ਜਦੋਂ ਟਰੱਕ ਦਾ ਐਕਸੀਡੈਂਟ ਹੁੰਦਾ ਹੈ ਤੇ ਉਸ ਤੋਂ ਬਾਅਦ ਹਰਜਿੰਦਰ ਬਿਲਕੁਲ ਹੀ ਐਕਸਪ੍ਰੈਸ਼ਨਲੈਸ ਹੁੰਦਾ ਹੈ।
ਹਾਂਜੀ, ਹਰਜਿੰਦਰ ਮੌਕੇ ਤੋਂ ਭੱਜਦਾ ਨਹੀਂ, ਐਕਸੀਡੈਂਟ ਤੋਂ ਬਾਅਦ ਉੱਥੇ ਖੜਾ ਦਿਖਦਾ ਹੈ ਔਰ ਪੁਲਿਸ ਉਹਨੂੰ ਕਹਿੰਦੀ ਹੈ ਕਿ ਤੁਸੀਂ ਜਾਓ, ਜਦੋਂ ਸਾਨੂੰ ਤੁਹਾਡੀ ਲੋੜ ਪੈਗੀ ਅਸੀਂ ਤੁਹਾਨੂੰ ਲੈਣ ਆ ਜਾਂਗੇ ਜਾਂ ਬੁਲਾ ਲਾਂਗੇ, ਕਿਉਂਕਿ ਉਹਨਾਂ ਕੋਲ ਟਰੱਕਿੰਗ ਕੰਪਨੀ ਦਾ ਪੂਰਾ ਸਾਰਾ ਕੁਝ ਹੈਗਾ, ਉੱਥੇ ਬੰਦਾ ਭੱਜ ਨਹੀਂ ਸਕਦਾ ਛੇਤੀ ਕਿਤੇ।
ਹੂੰ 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 ਹੂੰ
ਔਰ ਉਹ ਇਸ ਤਰ੍ਹਾਂ ਮਤਲਬ ਉਹਨਾਂ ਨੇ ਹਰਜਿੰਦਰ ਨੂੰ ਮੌਕੇ ਤੋਂ ਡੈਫੀਨੇਟਲੀ ਉਹਦੇ ਅੰਦਰ ਪੇਨ ਤੇ ਸੀਗੀ ਕਿ ਬੜੀ ਵੱਡੀ ਗਲਤੀ ਹੋ ਗਈ ਉਹਦੇ ਕੋਲੋਂ, ਉਸ ਕਰਕੇ ਉਹ ਬਿਲਕੁਲ ਬਲੈਂਕ ਸਟੇਟ ਤੇ ਸੀਗਾ ਕਿ ਮੇਰਾ ਜ਼ਿੰਦਗੀ ਖਤਮ ਹੋ ਗਈ।
ਹੂੰ ਹੂੰ ਹੂੰ
ਉਹਨੂੰ ਵੀ ਸਮਝ ਲੱਗ ਗਈ ਸੀ ਕਿ ਮੈਂ ਇੱਕ ਛੋਟੀ ਜਿਹੀ 10 ਮਿੰਟ ਬਚਾਉਣ ਦੇ ਚੱਕਰ 'ਚ ਉੱਥੇ 25 ਕਿਲੋਮੀਟਰ ਜਾਣ ਲਈ ਵੱਧ ਤੋਂ ਵੱਧ 15 ਮਿੰਟ ਦਾ ਕੰਮ ਲੱਗਣਾ ਸੀ, ਕਿਉਂਕਿ ਟਰੱਕ ਵੀ 100 ਦੀ ਸਪੀਡ ਤੇ ਜਾਂਦੇ ਨੇ ਤੇ 15 ਤੋਂ 20 ਮਿੰਟ ਦਾ ਸਫ਼ਰ ਸੀ ਉਹਦਾ ਅੱਗੇ।
ਹੂੰ ਹੂੰ
ਉੱਥੋਂ ਯੂ ਟਰਨ ਲੈ ਕੇ ਮੰਨ ਲਓ ਅੱਧੇ ਘੰਟੇ ਦਾ ਕਹਿ ਲਓ ਤੁਸੀਂ ਅਪ ਡਾਊਨ 40 ਮਿੰਟ ਦਾ, ਤੇ ਉਹ 40 ਮਿੰਟ ਬਚਾਉਣ ਲਈ ਦੇਖੋ ਉਹਦੇ ਨਾਲ ਜਿਹੜਾ ਕੋ ਡਰਾਈਵਰ ਸੀ ਪਲੱਸ ਤਿੰਨ ਜਾਨਾਂ ਚਲੀਆਂ ਗਈਆਂ।
ਹੂੰ ਹੂੰ ਹੂੰ
ਆਲਦੋ ਮਤਲਬ ਉਹਦਾ ਕੋਈ ਕਸੂਰ ਇੱਕੋ ਹੀ ਹੈ ਕਿ ਉਹਨੇ ਗਲਤ ਯੂ ਟਰਨ ਲਿਆ, ਪਰ ਨੀਅਤ ਮਾੜੀ ਨਹੀਂ ਸੀ।
ਹੂੰ
ਅਸੀਂ ਨਹੀਂ ਚਾਹੁੰਦੇ ਕਿ ਇਹ ਵੀਰ 28 ਸਾਲ ਦੀ ਉਮਰ ਹੈ ਤੇ ਇਸ ਮਤਲਬ 70 75 ਦੇ ਗੇਟ 'ਚ ਬਾਹਰ ਆਵੇ, ਉਦੋਂ ਤੱਕ ਤੇ ਇਹਦੀ ਜ਼ਿੰਦਗੀ ਖਤਮ ਹੋ ਜਾਏਗੀ ਪੂਰੀ ਤਰ੍ਹਾਂ, ਇਹ ਜ਼ਿੰਦਗੀ 'ਚ ਲਾਈਫ 'ਚ ਕੁਝ ਵੀ ਨਹੀਂ ਕਰ ਪਾਏਗਾ।
ਹੂੰ ਜੀ ਜੀ। ਸੁਨੀਲ ਜੀ, ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਦਰਸ਼ਕ ਵੀ ਜੁੜੇ ਹੋਏ ਨੇ। ਮਨਜਿੰਦਰ ਜੀ, ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੋਗੇ ਕਿ ਤੁਸੀਂ ਵੀ ਪਟੀਸ਼ਨ ਫਾਈਲ ਕੀਤੀ ਹੈ?
ਜੀ, ਸਤਿ ਸ੍ਰੀ ਅਕਾਲ ਜੀ। ਮੈਡਮ ਜੀ, ਮੈਂ ਤੇ ਇਸੀ ਬੇਨਤੀ ਵਕੀਲ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਉਸ ਗੱਡੀ ਦੇ ਵਿੱਚੋਂ ਦੱਸਦੇ ਆ ਵੀ ਸ਼ਰਾਬ ਨਿਕਲੀ, ਉਹਨਾਂ ਡਰਿੰਕ ਕੀਤੀ ਆ।
ਜੀ। ਹੂੰ
ਫਿਰ ਦੂਜੀ ਗੱਲ ਹੈ ਵੀ ਜੇਕਰ ਤੁਸੀਂ ਗੱਡੀ ਤੁਹਾਨੂੰ ਦਿਸਦੀ ਹੈ ਵੀ ਰੋਡ ਦੇ ਉੱਤੇ ਗੱਡੀ ਖੜੀ ਹੈ, ਕੀ ਗੱਲ ਤੁਹਾਡਾ ਲਾਉਣ ਦਾ ਫਰਜ਼ ਨਹੀਂ ਗਾ? ਗਲਤੀ ਤੇ ਉਹਨਾਂ ਦੀ ਵੀ ਠੀਕ ਹੈ, ਇਹਦੀ ਵੀ ਗਲਤੀ ਜਿੱਥੇ ਯੂ ਟਰਨ ਇਹਨੇ ਮਾਰਿਆ ਠੀਕ ਹੈ, ਮੰਨੀ ਜਾਂਦੀ ਇਹਦੀ ਵੀ ਗਲਤੀ, ਪਰ ਜੇ ਤੁਸੀਂ ਗੱਡੀ ਚਲਾ ਰਹੇ ਜੀ, ਕੀ ਗੱਲ ਤੁਹਾਨੂੰ ਗੱਡੀ ਰੋਕਣ ਦਾ ਤੁਹਾਡਾ ਗੱਡੀ ਰੋਕਣ ਦਾ ਹੱਕ ਨਹੀਂਗਾ ਵੀ ਗਾੜੀ ਸਾਡੇ ਕੋਲ ਚੀਜ਼ ਆ ਰਹੀ ਕਿ ਜਾਂ ਤੁਸੀਂ ਕਿਸੇ ਦੇ ਉੱਪਰ ਹੀ ਚੜਾ ਦੋਗੇ?
ਹੂੰ ਹੂੰ
ਸਾਰਿਆਂ ਦੀ ਵੀ ਗਲਤੀ ਹੋ ਸਕਦੀ, ਇਹਦੀ ਵੀ ਗਲਤੀ ਹੋ ਸਕਦੀ, ਪਰ ਜਿਹੜੇ ਵਿੱਚ ਗੱਡੀ ਚਲਾ ਰਹੇ ਸੀ ਉਹਨਾਂ ਦੀ ਗੱਡੀ 'ਚ ਸ਼ਰਾਬ ਨਿਕਲੀ ਆ, ਕੋਈ ਉਹਨਾਂ ਨੂੰ ਵੀ ਫਾਈਨ ਚਾਹੀਦਾ ਕਿ ਜਾਂ ਸਿਰਫ ਜੋ ਚਲੋ ਠੀਕ ਆ ਮਰ ਗਏ, ਪਰ ਉਹਨਾਂ ਦੇ ਮਗਰ ਇਹ ਵੀ ਵੇਖੋ ਨਾ ਵੀ ਕਾਨੂੰਨ ਕੀ ਕਹਿੰਦਾ ਵਾ ਵੀ ਤੁਸੀਂ ਗੱਡੀ ਨਾ ਰੋਕੋ, ਤੁਸੀਂ ਗਾਲੇ ਬੰਨੇ ਕੋ ਆ ਗਿਆ। ਤੁਸੀਂ ਜੇ ਬਾਈ ਚਾਂਸ ਇਹ ਤੇ ਚਲੋ ਇਹ ਵੱਡਾ ਟਰੱਕ ਸੀ, ਜੇ ਕੋਈ ਗਾੜੀ ਔਰ ਪਬਲਿਕ ਹੁੰਦੀ ਜਾਂ ਕੋਈ ਬੰਦੇ ਹੁੰਦੇ ਉਹਨਾਂ ਤੇ ਵੀ ਗੱਡੀ ਚੜਾ ਦਿੰਦੇ।
ਹੂੰ ਹੂੰ ਜੀ।
Thank you.
ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਨਵਦੀਪ ਸਿੰਘ ਜੁੜੇ ਹੋਏ ਨੇ ਸੰਗਰੂਰ ਤੋਂ। ਕੀ ਕਹਿਣਾ ਚਾਹੋਗੇ ਸਰ? ਜੀ।
ਹਾਂ ਮੈਮ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਗੱਡੀ ਚਲਾ ਵੱਜੀ ਹੈ ਵਿੱਚ, ਤੇ ਇਹਨਾਂ ਨੇ ਬ੍ਰੇਕ ਨਹੀਂ ਮਾਰੇ ਹੈਗੇ, ਤੇ ਇਹ ਬ੍ਰੇਕ ਵੀ ਮਾਰ ਸਕਦੇ ਸੀ, ਇਹਦਾ ਅਸਲ ਧਿਆਨ ਨਹੀਂ ਸੀ, ਜਾਂ ਤਾਂ ਇਹਨਾਂ ਨੇ ਕੋਈ ਡਰਿੰਕ ਵਗੈਰਾ ਕੀਤੀ ਹੋਊਗੀ।
ਹੂੰ
ਠੀਕ ਹੈ, ਕਸੂਰਵਾਰ ਚਲੋ ਠੀਕ ਹੈ ਟਰਾਲੇ ਵਾਲਾ ਆਪਾਂ ਕਹਿ ਰਹੇ ਹਾਂ। ਤੇ ਦੂਜੀ ਗੱਲ, ਪਹਿਲਾਂ ਵੀ 101 ਸਾਲ ਦੀ ਸਜ਼ਾ ਹੋਈ ਸੀ ਉੱਥੇ ਟਰੱਕ ਡਰਾਈਵਰ ਨੂੰ, ਉਹ ਵੀ 100 ਸਾਲ ਉਹਨਾਂ ਨੂੰ ਮਾਫੀ ਕਰਕੇ 1 ਸਾਲ ਦੀ ਸਜ਼ਾ ਹੋਈ ਸੀਗੀ।
ਹੂੰ ਹੂੰ
ਤੇ ਬਾਕੀ ਇੱਕ ਮੈਮ ਅਫਵਾਹ ਬਹੁਤ ਉਡਾਈ ਜਾ ਰਹੀ ਹੈ ਕਿ ਵੀ ਇਹ 45 ਸਾਲ ਦੀ ਸਜ਼ਾ ਹੋ ਗਈ, ਹਜੇ ਇਹੋ ਜਿਹੀ ਕੋਈ ਗੱਲ ਤਾਂ ਲੱਗ ਤਾਂ ਰਹੀ ਨਹੀਂ ਹਜੇ।
ਹੂੰ ਹੂੰ
ਤੇ ਇਹਨਾਂ ਨੂੰ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਤੇ ਆਪਣੀ ਗੌਰਮੈਂਟ ਨੂੰ ਇਹ
ਹੂੰ
ਦੇ ਕੇ ਆਦੀ ਮੈਂ
ਹੂੰ ਜੀ। ਚਲੋ ਚਲੋ, ਬਹੁਤ ਬਹੁਤ ਹੂੰ ਹੂੰ ਜੀ।
ਇੰਡੀਆ ਲਿਆਂਦਾ ਜਾਵੇ ਚਾਹੇ ਉੱਥੇ।
ਚਲੋ, ਬਹੁਤ ਬਹੁਤ ਸ਼ੁਕਰੀਆ ਨਵਦੀਪ। ਸੁਨੀਲ ਜੀ, ਦੋ ਦਰਸ਼ਕ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਹੈ ਕਿ ਜੋ ਕਾਰ ਹੈ ਉਸ 'ਚ ਸ਼ਰਾਬ ਪਾਈ ਗਈ ਹੈ, ਬਲਾ ਬਲਾ, ਉਹਨਾਂ ਨਾਲ ਗੱਲਾਂ ਦਾ ਜ਼ਿਕਰ ਕਰ ਰਹੇ ਨੇ, ਪਰ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਦੇਖੋ, ਇਸ ਤਰ੍ਹਾਂ ਹੈ, USA, Canada ਜਾਂ ਫੋਰਨ ਸਾਰੇ ਕੰਟਰੀਆਂ ਦਾ ਰੂਲ ਦੱਸ ਦਿੰਨਾ। ਤੁਸੀਂ ਸੀਲਡ ਬੋਤਲ ਸ਼ਰਾਬ ਦੀ, ਸੀਲਡ ਬੋਤਲ, ਫਿਰ ਉਸ ਤੋਂ ਬਾਅਦ ਉਹ ਗੱਤੇ ਦੇ ਡੱਬੇ 'ਚ ਵੀ ਬੰਦ ਹੋਵੇ, ਉਸ ਤੋਂ ਬਾਅਦ ਉਹ ਲਿਫਾਫੇ 'ਚ ਵੀ ਪਈ ਹੋਵੇ, ਉਹ ਤੁਹਾਡੇ ਡਰਾਈਵਰ ਕੈਬਿਨ, ਚਾਹੇ ਉਹ ਡਰਾਈਵਰ ਦਾ ਕੈਬਿਨ ਹੈ, ਚਾਹੇ ਪਿਛਲੇ ਪਵੇਲੀਅਨ ਕੈਬਿਨ ਹੈ, ਇਸ ਕੈਬਿਨ 'ਚ ਹੋਣ ਜੇ ਹੈਗੀ ਹੈ ਤੇ ਤੁਹਾਡਾ ਬਹੁਤ ਵੱਡਾ ਚਲਾਨ ਹੈ। ਜੇ ਸ਼ਰਾਬ ਦੀ ਬੋਤਲ ਤੁਸੀਂ ਕੈਰੀ ਕਰ ਰਹੇ ਹੋ, ਉਹ ਤੁਹਾਡੇ ਪਿੱਛੇ ਡਿੱਕੀ ਦੇ ਵਿੱਚ ਤੁਹਾਡੇ ਸਮਾਨ 'ਚ ਪਈ ਹੋਣੀ ਚਾਹੀਦੀ ਹੈ, ਉਹ ਅਲਾਊਡ ਹੈ। You can not carry loose ਬੋਤਲ ਤੇ ਰੱਖਣਾ ਸਮਝੋ ਮੌਤ ਹੀ ਹੈ। ਲੂਜ਼ ਬੋਤਲ ਸ਼ਰਾਬ ਦੀ ਤੁਸੀਂ ਆਪਣੇ ਕੈਬਿਨ 'ਚ ਕਿਤੇ ਵੀ ਨਹੀਂ ਰੱਖ ਸਕਦੇ। ਇੰਨਾ ਸਖਤ ਕਾਨੂੰਨ ਹੈ। ਦੂਜੀ ਗੱਲ ਮੈਂ ਦੱਸ ਦਿੰਦਾ, ਜੋ ਵੀਰ ਜੀ ਉਹਨਾਂ ਨੇ ਕਿਹਾ, ਮਨਜਿੰਦਰ ਭਾਜੀ ਨੇ, ਕੱਲ ਮੇਰੀ ਡਿਬੇਟ 'ਚ ਵੀ ਇਹ ਡਿਸਕਸ਼ਨ ਹੋ ਰਹੀ ਸੀ ਕਿ ਜਿੰਨੇ ਟੱਕਰ ਮਾਰੀ ਹੈ ਉਹਨੂੰ ਤੇ ਸਾਹਮਣੇ ਟਰੱਕ ਵੇਖ ਰਿਹਾ। ਔਰ ਮੈਂ ਹੁਣੇ ਵੀ ਕਹਿ ਕੇ ਹਟਿਆ ਵੀ ਉਹਨੂੰ ਵੀ ਟਰੱਕ, ਐਡਾ ਵੱਡਾ ਟਰੱਕ, 70 ਫੁੱਟ ਲੰਬਾ ਟਰਾਲਾ ਜੀ, 70 ਫੁੱਟ।
ਜੀ, ਉੱਥੇ ਤੇ ਹਿਊਜ ਟਰੱਕਸ ਹੁੰਦੇ ਨੇ।
ਔਰ ਐਡੇ ਲੰਬੇ ਟਰੱਕ ਦੇ ਵਿੱਚ ਇੰਨੀ ਦੂਰੋਂ ਆ ਕੇ ਹਿੱਟ ਕੀਤੀ ਹੈ ਗੱਡੀ। ਮੈਂ ਕਹਿੰਦਾ ਸ਼ਰਾਬ ਪੀਣ ਦਾ ਮੈਨੂੰ ਨਹੀਂ ਹਾਲੇ ਤੱਕ ਕੋਈ ਜਗ੍ਹਾ ਤੇ ਪਤਾ ਲੱਗਾ ਕਿ ਸ਼ਰਾਬ ਪੀਤੀ ਹੈ ਕਿ ਨਹੀਂ ਪੀਤੀ, ਪਰ ਫਰੰਟ ਹਿੱਟ ਮੰਨਾਂਗੇ ਇਹਨੂੰ ਆਪਾਂ।
ਹੂੰ ਹੂੰ
it means ਕਿ ਉਹ ਬੰਦੇ ਵੀ ਅਨਕੌਂਸ਼ੀਅਸ ਸੀਗੇ, ਧਿਆਨ ਨਹੀਂ ਸੀ ਉਹਨਾਂ ਦਾ। ਉਹਨਾਂ ਨੂੰ ਜੇ ਦਿਖ ਜਾਂਦਾ, ਗੱਡੀ ਬ੍ਰੇਕ ਮਾਰਦੀ, ਸਕਿਡ ਵੱਜਦੀ ਸੜਕ ਤੇ, ਤੇ ਪਤਾ ਲੱਗਦਾ ਕਿ ਉਹਨਾਂ ਨੂੰ ਅਚਾਨਕ ਪਤਾ ਲੱਗਾ, ਰਾਈਟ? ਉਹਨਾਂ ਤੇ ਬ੍ਰੇਕ ਹੀ ਨਹੀਂ ਮਾਰੀ। It means ਉਹ ਵੀ ਕੋਈ ਹਾਲਾਤ ਸੰਦਿਗਧ ਵਿੱਚ ਹੀ ਸੀਗੇ ਜਿਨ੍ਹਾਂ ਨੇ ਐਡਾ ਵੱਡਾ ਟਰੱਕ ਨਹੀਂ ਦੇਖਿਆ, ਔਰ ਉਹਨਾਂ ਦੀ ਸਪੀਡ 145 ਕਿਲੋਮੀਟਰ ਪਰ ਆਵਰ ਦੱਸੀ ਜਾਂਦੀ ਹੈ।
ਜੀ ਸੁਨੀਲ ਜੀ, ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਹੋਏ ਨੇ, ਕਿਰਪਾਲ ਸਿੰਘ ਪਟਿਆਲਾ। ਸਰ, ਕੀ ਕਹਿਣਾ ਚਾਹੋਗੇ ਕਿਰਪਾਲ ਜੀ?
ਮੈਡਮ, ਗੱਲ ਇਹ ਹੈ ਵੀ ਜੇ ਹੁਣ ਇਹਨਾਂ ਨੇ ਇੱਕ ਹੋਰ ਗੱਲ ਕਹਿ ਰਹੇ ਹੈ ਵੀ ਜਿੰਨੇ ਵੀ ਪੰਜਾਬੀ ਦੂਸਰੇ ਹੈ ਤੇ ਉਹਨਾਂ ਨੂੰ ਅਸੀਂ ਲਾਇਸੈਂਸ ਕੈਂਸਲ ਕਰ ਦੇਣੇ ਆ ਜਾਂ ਨਹੀਂ ਦੇਣੇ, ਇਹ ਵੀ ਕੋਈ ਰਾਈਟ ਨਹੀਂ ਹੈਗਾ, ਇਹ ਵੀ ਕੋਈ ਗੱਲ ਨਹੀਂ ਹੈ ਜੀ।
ਨਹੀਂ, ਖਾਲੀ ਪੰਜਾਬੀ ਨਹੀਂ, ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰਵਾਸੀ ਆਣਗੇ ਉਹਨਾਂ ਨੂੰ ਅਸੀਂ ਵੀਜ਼ਾ ਨਹੀਂ ਜਾਰੀ ਕਰਾਂਗੇ।
ਹਾਂ, ਵੀਜ਼ਾ ਨਹੀਂ ਜਾਰੀ ਕਰਾਂਗੇ, ਨਹੀਂ ਲਾਇਸੈਂਸ ਵੀ ਕਿਹਾ ਉਹਨਾਂ ਨੇ। ਹਾਂ, ਲਾਇਸੈਂਸ ਵੀ ਨਹੀਂ ਦੇਵਾਂਗੇ। ਇਹ ਬੱਚੇ ਦੀ ਸਜ਼ਾ, ਚਲੋ ਬੱਚੇ ਨੇ ਗਲਤੀ ਕਰਤੀ, ਠੀਕ ਹੈ, ਇਹ ਬਾਕੀ ਪੰਜਾਬੀਆਂ ਨੂੰ, ਬਾਕੀ ਟਰੱਕ ਡਰਾਈਵਰ ਨੂੰ ਸਜ਼ਾ ਕਿਉਂ ਦਿੱਤੀ ਜਾਂਦੀ ਹੈ? ਇਹ ਵੀ ਰਾਈਟ ਨਹੀਂ ਹੈਗਾ ਨਾ।
ਜੀ।
ਕਿਉਂਕਿ ਜਿਹੜੇ ਜਿੰਨੇ ਵੀ ਸਾਡੇ ਡਰਾਈਵਰ ਭਰਾ ਹੈ, ਉਹ ਸਾਰੇ ਸਾਡੀ ਇਕਨੋਮੀ ਦੇ ਵਿੱਚ, ਸਾਡੀ ਢੋ ਢੁਆਈ 'ਚ ਸਭ ਤੋਂ ਵੱਡਾ ਹਿੱਸਾ ਪਾਉਂਦੇ ਆ। ਠੀਕ ਹੈ ਨਾ? ਜੇ ਉੱਥੋਂ ਪੰਜਾਬੀ ਡਰਾਈਵਰ ਜਾਂ ਦੂਸਰੇ ਡਰਾਈਵਰ ਨੂੰ ਸਜ਼ਾ ਦਿੱਤੀ ਜਾਂਦੀ ਹੈ ਤਾਂ ਕਿੰਨਾ ਦੇਸ਼ ਨੂੰ, ਉਸ ਨੂੰ ਵੀ, USA ਨੂੰ ਵੀ ਲਾਸ ਹੋਊਗਾ ਨਾ।
ਜੀ।
ਇਹ ਵੀ ਨਹੀਂ ਹੋਣਾ ਚਾਹੀਦਾ।
ਜੀ।
ਠੀਕ ਹੈ ਜੀ।
ਬਹੁਤ ਬਹੁਤ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਵਾਲੀ ਕੈਟਾਗਰੀ ਮੈਂ ਦੱਸਣ ਲੱਗਾ ਜੀ, ਇਹ ਵਾਲੀ ਕੈਟਾਗਰੀ ਜਿਹੜੀ ਰੇਸਿਜ਼ਮ ਚ ਆਉਂਦੀ ਹੈ, ਜਾਤੀਵਾਦ।
ਜੀ। ਜੀ ਸੁਨੀਲ ਜੀ, ਜੀ ਜੀ, ਅਸੀਂ ਚਰਚਾ ਕਰਨੇ, ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਹੋਏ ਨੇ, ਯਾਦਵਿੰਦਰ ਸਿੰਘ ਲੌਂਗੋਵਾਲ ਤੋਂ। ਸਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਮੈਮ।
ਜੀ।
ਹੈਲੋ।
ਹਾਂਜੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਇੱਕ ਜੇ ਆਪਾਂ ਵੀਡੀਓ ਨੂੰ ਧਿਆਨ ਨਾਲ ਦੇਖੀਏ ਨਾ, ਉਹਦੇ ਵਿੱਚ ਬ੍ਰੇਕ ਬਿਲਕੁਲ ਨਹੀਂ ਲੱਗੇ ਹੈਗੇ ਜੀ। ਤੇ ਜੇ ਆਪਾਂ ਜੇ ਉਹਨਾਂ ਦੀ ਬਾਡੀ ਰਿਪੋਰਟ ਵੀ ਕਰਨ, ਉਹ 'ਚ ਵੀ ਪਤਾ ਲੱਗੂਗਾ ਨਾ ਜੀ। ਕੀ ਪਤਾ ਉਹਨਾਂ ਨੇ ਡਰੱਗ ਲਈ ਹੋਵੇ ਕੋਈ। ਇੱਕ ਬੰਦੇ ਦਾ ਦੋਸ਼ ਸਾਰਿਆਂ ਤੇ ਨਹੀਂ ਮੜਿਆ ਜਾ ਸਕਦਾ। ਉਹਨਾਂ ਨੇ ਸਾਰੀ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕਰ ਰਹੇ ਨੇ ਉੱਥੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੁਨੀਲ ਜੀ। ਦਰਸ਼ਕਾਂ ਦਾ ਕਹਿਣਾ ਹੈ, ਕਾਲਰ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਕ ਦੀ ਸਜ਼ਾ ਬਾਕੀਆਂ ਨੂੰ ਕਿਉਂ ਦਿੱਤੀ ਜਾਏ, ਤੇ ਇਹ ਵੀ ਚਰਚਾਵਾਂ ਨੇ ਕਿ ਉਹਨਾਂ ਨੇ ਕਿਸੇ ਤਰੀਕੇ ਦਾ ਨਸ਼ਾ ਕੰਜ਼ਿਊਮ ਕੀਤਾ ਹੈ, ਉਹਨਾਂ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ, ਉਹਨਾਂ ਨੇ ਬ੍ਰੇਕ ਕਿਉਂ ਨਹੀਂ ਲਗਾਈ?
ਡੈਫੀਨੇਟਲੀ ਇਹੋ ਮੈਂ ਕਹਿਣਾ ਪਿਆ ਕਿ ਜਿਹੜੀ ਸਾਡੀ ਵੀ ਆਨਲਾਈਨ ਪਟੀਸ਼ਨਾਂ ਸਾਈਨ ਹੋ ਰਹੀਆਂ, ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਵੀ ਜਾ ਰਹੀ ਹੈ, ਉਹਦੇ ਵਿੱਚ ਇਹ ਵਾਲੇ ਸਵਾਲ, ਨੋ ਡਾਊਟ ਉਹ ਵਿਕਟਮ ਪਰਿਵਾਰ ਹੈ, ਜਿਹੜਾ ਘਰੋਂ ਬੰਦਾ ਹੀ ਚਲਾ ਗਿਆ, ਉਸ ਤੋਂ ਵੱਡੀ ਸਜ਼ਾ ਉਹਨੂੰ ਨਹੀਂ ਮਿਲ ਸਕਦੀ। ਉਹਨਾਂ ਦੀ ਗਲਤੀ ਦੀ ਤੇ ਐਸੀ ਸਜ਼ਾ ਕਿ ਜ਼ਿੰਦਗੀ 'ਚ ਦੁਬਾਰਾ ਐਗਜ਼ਿਸਟ ਹੀ ਨਹੀਂ ਕਰ ਰਹੇ, ਰਾਈਟ? ਉਸ ਪਰਿਵਾਰ ਨਾਲ ਵੀ ਸਾਨੂੰ ਸਿੰਪਥੀ ਹੈ, ਮੈਂ ਉਹਨੂੰ ਇਹ ਨਹੀਂ ਕਹਿੰਦਾ ਵੀ ਨਹੀਂ, ਬਟ ਡੈਫੀਨੇਟਲੀ ਉਹਨਾਂ ਦਾ ਪੱਖ ਵੀ ਉਹਨਾਂ ਦੇ ਹਾਲਾਤ ਕੀ ਸੀ, ਵਾਕਈ ਉਹ ਇੰਟੌਕਸੀਕੇਸ਼ਨ ਸਟੇਜ 'ਚ ਸੀ, ਵਾਕਈ ਕਿਸੇ ਹੋਰ ਅਵਸਥਾ ਸੀ, ਸ਼ਰਾਬ ਦੀ ਬੋਤਲ ਸੀ, ਬਾਕੀ ਦੇ ਹਾਲਾਤ ਦੇਖੇ ਜਾਣੇ ਚਾਹੀਦੇ ਆ ਔਰ ਉਹਨੂੰ ਵੀ ਕੋਰਟ ਦੇ ਅੱਗੇ ਦੱਸਣਾ ਚਾਹੀਦਾ ਹੈ ਕਿ ਗਲਤੀ ਦੀ ਸਜ਼ਾ ਐਡੀ ਭੈੜੀ ਨਹੀਂ ਦੇਵੋ ਕਿ ਉਹ ਬੰਦਾ ਆਪਣਾ ਕਰੀਅਰ ਹੀ ਖਤਮ ਕਰ ਜਾਏ, ਬੰਦਾ ਆਪਣਾ ਖਤਮ ਕਰ ਜਾਏ। ਔਰ ਅਗਲੀ ਗੱਲ ਦੱਸਾਂ, ਜੇ ਇਹ ਗੱਡੀ 2 ਫੁੱਟ ਡਰਾਈਵਰ ਦਾ ਜਿਹੜਾ ਕੈਬਿਨ ਹੁੰਦਾ ਜਾਂ ਅਗਲਾ ਇੰਜਨ ਏਰੀਆ ਹੁੰਦਾ ਜਿਹਨੂੰ ਆਪਾਂ ਘੋੜਾ ਕਹਿੰਦੇ ਆ, ਜੇ ਉਹਦੇ ਕੋਲ ਹੁੰਦੀ ਤੇ ਸ਼ਾਇਦ ਇਹਨਾਂ ਬੰਦਿਆਂ ਨੂੰ ਸਿਰਫ ਸੱਟਾਂ ਲੱਗਦੀਆਂ, ਇਹਨਾਂ ਦੇ ਏਅਰ ਬੈਗ ਖੁੱਲ ਜਾਂਦੇ, ਕਿਉਂਕਿ ਇਹ ਟਰਾਲੇ ਦੇ ਵਿੱਚ ਹੀ ਜਾ ਕੇ ਵੜ ਗਏ। ਜੇ ਬ੍ਰੇਕ ਲਾਈ ਹੁੰਦੀ ਤੇ ਗੱਡੀ ਘੁੰਮਣੀ ਸੀ, ਸਕਿਡ ਕਰਨੀ ਸੀ ਔਰ ਇਹਨਾਂ ਦਾ ਬਚਾਅ ਹੋ ਜਾਣਾ ਸੀ। ਠੀਕ ਹੈ, ਗੱਡੀ ਭੱਜੀ ਜਾਂਦੀ ਹੈ, ਉਹਦਾ ਜੋ ਚਲੋ ਖਰਚਾ ਹੁੰਦਾ ਹੁੰਦਾ, ਬਟ ਇਹ ਤੇ ਬਹੁਤ ਵੱਡਾ ਕੰਮ ਹੋਇਆ। ਔਰ ਜੇ ਸਰਕਾਰ ਉੱਥੋਂ ਦੀ ਇਹ ਕਹਿੰਦੀ ਹੈ ਕਿ ਪ੍ਰਵਾਸੀਆਂ ਨੂੰ ਲਾਇਸੈਂਸ ਨਹੀਂ ਦੇਣੇ, ਤੇ ਡੈਫੀਨੇਟਲੀ ਜਦੋਂ ਹੁਣ ਟਰੰਪ ਸਰਕਾਰ ਨੇ ਪਿੱਛੇ ਜੇ ਕਿਹਾ ਜੀ ਇੰਡੀਆ ਤੋਂ ਸਮਾਨ ਨਹੀਂ ਮੰਗਾਉਣਾ, ਤੇ ਇੰਡੀਆ ਸਰਕਾਰ ਨੇ ਕਿਹਾ ਅਸੀਂ ਤੈਨੂੰ ਸਮਾਨ ਹੀ ਨਹੀਂ ਦੇਣਾ ਜੇ ਇੰਡੀਆ ਦੇ ਸਮਾਨ ਤੇ ਟੈਰਿਫ ਲਾਉਣਾ, ਤੇ ਨਾਲ ਹੀ ਅਗਲੇ ਮਿੰਟ ਹੋਰ ਫੈਸਲਾ ਆ ਗਿਆ।
ਸੁਨੀਲ ਜੀ, ਕੀ ਇਹੋ ਜਿਹੇ ਕੇਸਿਸ ਰੇਸਿਜ਼ਮ ਦੇ ਅੰਡਰ ਵੀ ਆਉਂਦੇ ਨੇ?
ਬਿਲਕੁਲ ਰੇਸਿਜ਼ਮ ਦੇ ਅੰਡਰ ਆਉਂਦੇ ਆ ਜੀ। How you can identify ਕਿ ਸਿਰਫ ਪ੍ਰਵਾਸੀ ਬੰਦੇ ਇੱਥੇ ਆ ਕੇ ਗੰਦ ਪਾਉਂਦੇ ਨੇ, ਦੂਜੇ ਨਹੀਂ ਪਾਉਂਦੇ? ਉੱਥੇ ਅਮਰੀਕਨ ਵੀ ਐਕਸੀਡੈਂਟ ਕਰਦੇ ਨੇ, ਫਿਰ ਉਹਨਾਂ ਲਈ ਵੀ ਲਾਅ ਬਣਾਓ ਕਿ ਅਸੀਂ
ਜੇ ਆਹੀ ਜੋ ਐਕਸੀਡੈਂਟ ਹੈ ਉੱਥੇ ਦੇ ਕਿਸੇ ਸਿਟੀਜ਼ਨ ਨੇ, ਅਮਰੀਕਨ ਸਿਟੀਜ਼ਨ ਨੇ ਕੀਤਾ ਹੁੰਦਾ, ਕੀ ਤਾਂ ਵੀ ਇੰਨਾ ਵੱਡਾ ਕੇਸ ਬਣਦਾ?
ਬਿਲਕੁਲ ਬਣਨਾ ਜੀ, ਫਿਰ ਤੇ ਕੇਸ ਇਹੋ ਕੁਝ ਬਣਨਾ ਸੀ, ਪਰ ਇਹੋ ਜਿਹੇ ਬਿਆਨ ਨਹੀਂ ਸੀ ਆਣੇ ਸਰਕਾਰ ਦੇ ਕਿ ਅਸੀਂ ਲਾਇਸੈਂਸ ਨਹੀਂ ਦਿਆਂਗੇ ਫਿਊਚਰ 'ਚ। ਮੈਂ ਕੈਨੇਡਾ ਗਿਆ ਸੀ, ਮੈਂ ਆਪਣਾ ਡਰਾਈਵਿੰਗ ਲਾਇਸੈਂਸ ਬਣਾਇਆ, ਵਿਦ ਇਨ ਲਾਅ ਬਣਾਇਆ। ਦੇਖੋ, ਕਮਰਸ਼ੀਅਲ ਗੱਡੀ ਚਲਾਉਣ ਲਈ ਤੁਹਾਨੂੰ ਉੱਥੋਂ ਦਾ ਗ੍ਰੀਨ ਕਾਰਡ, ਵਰਕ ਪਰਮਿਟ ਜਾਂ ਤੁਹਾਨੂੰ ਪੀਆਰ ਹੋਣੀ ਜ਼ਰੂਰੀ ਹੈ। ਅਗਰ ਤੁਸੀਂ ਨਾਰਮਲ ਗੱਡੀ ਚਲਾਉਣੀ ਹੈ ਤੇ ਤੁਸੀਂ ਉੱਥੇ ਜਾ ਕੇ, ਮੈਂ ਆਪਣੇ ਪਾਸਪੋਰਟ ਦਿੱਤਾ ਆਪਣਾ, ਉੱਥੇ ਹੀ ਮੌਕੇ ਤੇ ਉਹਨਾਂ ਨੇ ਮੇਰਾ ਆਈ ਟੈਸਟ ਵਗੈਰਾ ਲਿਆ ਤੇ ਮੈਨੂੰ ਰਿਟਨ ਟੈਸਟ ਵਿੱਚ ਬਿਠਾਤਾ। ਮੈਂ ਪਹਿਲੀ ਵਾਰ ਚ ਪਾਸ ਕਰ ਲਿਆ, ਮੈਨੂੰ ਇਨੀਸ਼ੀਅਲ ਲਰਨਿੰਗ ਲਾਇਸੈਂਸ ਮਿਲ ਗਿਆ ਜਿਹੜਾ 5 ਸਾਲ ਲਈ ਵੈਲਿਡ ਹੈ। ਮੈਂ ਉੱਥੇ ਮੇਰਾ ਉੱਥੇ ਰੂਲ ਕੀ ਆ ਵੀ ਹੁਣ ਮੈਂ ਸਿਰਫ ਇੱਕ ਬੰਦਾ ਹੋਰ ਜਿਹੜਾ ਜਾਂ ਦੂਜਾ ਬੰਦਾ ਵੀ ਜਿਹਦੇ ਕੋਲ ਵੈਲਿਡ ਪੱਕਾ ਲਾਇਸੈਂਸ ਹੋਏਗਾ, ਉਹ ਮੇਰੇ ਨਾਲ ਬਹਿ ਕੇ ਗੱਡੀ 'ਚ ਜਾ ਸਕਦਾ ਹੈ। ਮੈਂ ਬਿਨਾਂ ਲਾਇਸੈਂਸ ਵਾਲੇ ਨੂੰ ਗੱਡੀ 'ਚ ਨਹੀਂ ਬਿਠਾ ਸਕਦਾ।
ਜੀ ਜੀ ਕਿ ਰੂਲਸ ਆਰ ਸਟ੍ਰਿਕਟ there, ਹੈ ਨਾ?
ਰਾਤ ਦੇ 11 ਵਜੇ ਤੋਂ ਬਾਅਦ
ਅਸੀਂ ਚਰਚਾ ਨੂੰ ਅੱਗੇ ਵਧਾਵਾਂਗੇ। ਸਾਡੇ ਨਾਲ ਇੱਕ ਕਾਲਰ ਜੁੜੇ ਹੋਏ ਨੇ ਸੁਨੀਲ ਜੀ, ਹਰਿੰਦਰ ਸਿੰਘ ਜੁੜੇ ਹੋਏ ਨੇ ਮਲੇਰਕੋਟਲਾ ਤੋਂ। ਹਰਿੰਦਰ, ਤੁਸੀਂ ਕੀ ਕਹਿਣਾ ਚਾਹੋਗੇ?
ਹੈਲੋ, ਸਤਿ ਸ਼੍ਰੀ ਅਕਾਲ ਮੈਡਮ ਜੀ।
ਜੀ, ਸਤਿ ਸ਼੍ਰੀ ਅਕਾਲ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਹਜੇ ਤਾਂ ਟਰਾਇਲ ਵੀ ਨਹੀਂ ਚੱਲਿਆ ਕਿ ਇਹਦਾ ਲੋਕ ਸਾਡੇ ਸਜ਼ਾ ਦੇਣ ਲੱਗ ਗਏ ਜੀ। ਹੈਲੋ।
ਜੀ ਜੀ।
ਹੈ ਤਾਂ ਟਰਾਇਲ ਨਹੀਂ ਚੱਲਿਆ, ਸਾਲ ਲੱਗਣਗੇ ਚੱਲਣਗੇ। ਦੂਜੀ ਗੱਡੀ ਦਾ ਵੀ ਪਤਾ ਕਰਨਗੇ ਡਰਿੰਕ ਕੀਤੀ ਸੀ ਉਹਨਾਂ ਨੇ ਕਿ ਨਹੀਂ ਕੀਤੀ ਸੀਗੀ ਜੀ।
ਜੀ, ਚਲੋ ਆਹ ਤੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹੈ ਨਾ? ਸੁਨੀਲ ਜੀ ਤੁਹਾਡਾ, ਜੀ ਜੀ, ਲਾਸਟ ਕਮੈਂਟ ਸੁਨੀਲ ਜੀ।
ਹਾਂਜੀ, ਮੈਂ ਤਾਂ ਇਹ ਕਹਿਣਾ ਜੀ।
ਜੀ ਸੁਨੀਲ ਜੀ, ਲਾਸਟ ਕਮੈਂਟ।
ਇਸ ਤਰ੍ਹਾਂ ਹੈ,
ਮੈਂ ਤਾਂ ਐਸੇ ਕਹਿਣਾ ਸੋਸ਼ਲ ਮੀਡੀਆ ਨੇ ਬੜਾ ਗਾਹ ਪਾਇਆ ਹੋਇਆ ਜੀ, ਇਹ ਤਾਂ ਟਰਾਇਲ ਚੱਲਣਾ ਲੱਗੂ ਪਤਾ, ਇਹ ਸਾਲ ਦੋ ਸਾਲ ਨੂੰ ਲੱਗੂ ਪਤਾ ਜੀ ਕੀ ਬਣਦਾ ਜੀ।
ਹੂੰ ਹੂੰ ਜੀ ਜੀ, ਆ ਮੈਟਰ ਅੰਡਰ ਇਨਵੈਸਟੀਗੇਸ਼ਨ ਹਲੇ।
ਹਾਂਜੀ, ਹਲੇ ਮੈਟਰ ਇਨਵੈਸਟੀਗੇਸ਼ਨ ਹੈ। ਇਹਦੇ 'ਚ ਹਰਜਿੰਦਰ ਨੂੰ ਵੀ ਪੂਰਾ ਸਮਾਂ ਦਿੱਤਾ ਜਾਏਗਾ ਵੀ ਤੂੰ ਜੋ ਕੁਝ ਕਹਿਣਾ ਚਾਹੁੰਦਾ ਹੈ ਉਹ ਚੀਜ਼ਾਂ ਦੱਸ। ਡੈਫੀਨੇਟਲੀ ਉਹਨੂੰ ਗ੍ਰਿਫਤਾਰ ਕਰਕੇ ਰੱਖਿਆ ਔਰ ਕੋਈ ਵੱਡੀ ਗੱਲ ਨਹੀਂ, ਲੱਖ ਡਾਲਰ ਦੀ ਸ਼ਿਓਰਟੀ ਤੇ, 2 ਲੱਖ ਡਾਲਰ ਦੀ ਸ਼ਿਓਰਟੀ ਤੇ ਉਹਨੂੰ ਰਿਲੀਜ਼ ਵੀ ਕੀਤਾ ਜਾਵੇ ਔਨ ਬੇਲ, ਔਰ ਉਨੀ ਦੇਰ ਲਈ ਉਹਦਾ ਲਾਇਸੈਂਸ ਸਸਪੈਂਡ ਰੱਖਿਆ ਜਾਵੇ, ਕਿਉਂਕਿ ਉੱਥੋਂ ਦੀਆਂ ਕੋਰਟਾਂ ਵੀ ਇਹ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਸੀ, ਇਹਨੇ ਬਹੁਤ ਕੁਝ ਕੀਤਾ। ਡੈਫੀਨੇਟਲੀ ਹਲੇ ਫਸਟ ਚਾਰਜ, ਹਲੇ ਉਹਦੇ ਤੇ ਚਾਰਜ ਲੱਗਣੇ ਆ। ਉਹ ਕਹਿੰਦੇ ਦੋ ਚਾਰਜ ਲਾਉਣੇ ਆ ਵੀ ਇੱਕ ਅਸੀਂ ਇਮੀਗ੍ਰੇਸ਼ਨ ਦਾ ਲਾਉਣਾ, ਇੱਕ ਦੂਜਾ ਲਾਉਣਾ। ਜੋ ਵੀ ਉੱਥੋਂ ਦੀ ਏਜੰਸੀਜ਼ ਚਾਰਜ ਲਾਉਣਗੀਆਂ, ਉਹਦੇ ਵਿੱਚ ਇਹਦੇ ਕੋਲ ਪਾਵਰ ਹੈਗੀ ਹੈ ਕਿ I am guilty or I am not guilty. ਜੇ ਕਹਿੰਦਾ I am guilty, ਉਹਦੀ ਪਨਿਸ਼ਮੈਂਟ ਮਿਲੂਗੀ, ਫਿਰ ਵੀ ਕੋਰਟ 'ਚ ਟਰਾਇਲ ਚੱਲੂਗਾ।
ਜੀ ਸੁਨੀਲ ਜੀ, ਅਸੀਂ ਵੀ ਆਹੀ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜੋ ਲੋਕ ਨੇ ਇਸ ਪਟੀਸ਼ਨ ਨੂੰ ਸਾਈਨ ਕਰਨ ਤਾਂ ਜੋ ਹਰਜਿੰਦਰ ਨੂੰ ਜੋ ਸਜ਼ਾ ਦਿੱਤੀ ਜਾਣੀ ਹੈ ਉੱਥੇ ਦੀ ਕੋਰਟ ਦੇ ਵੱਲੋਂ ਉਸ ਦੀ ਮਿਆਦ ਨੂੰ ਘਟਾਇਆ ਜਾ ਸਕੇ।